ਖੱਟੀਆਂ ਮਿੱਠੀਆਂ।
ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਸਵਾਗਤ। Live Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਖੱਟੀਆਂ ਮਿੱਠੀਆਂ ਦੇ ਵਿੱਚ ਨਿੱਘਾ ਸਵਾਗਤ ਕਰਦੀ ਹਾਂ ਮੈਂ ਰੀਮਾ, ਤੇ ਮੇਰੇ ਨਾਲ ਨੇ, ਬੋਲੋ ਆਪਣਾ ਨਾਮ।
ਨਹੀਂ ਨਹੀਂ, ਬੋਲੋ, ਮੌਕਾ ਦਿੰਦੇ ਆ ਜੀ ਅਸੀਂ ਤਾਂ ਬੋਲਣ ਦਾ, ਕਿ ਸਾਡਾ ਨਾਮ ਬੋਲ ਕੇ ਜੇਕਰ ਕਿਸੇ ਨੂੰ ਕੋਈ ਖੁਸ਼ੀ ਮਿਲਦੀ ਹੈ, ਅਸੀਂ ਕਦੇ ਮਾਈਂਡ ਨਹੀਂ ਕੀਤਾ।
ਮੈਂ ਕਿਉਂ ਬੋਲਣਾ? ਓਹ ਅੱਛਾ।
ਹਾਂ, ਸੋ ਸੱਜਣੋ, ਮਿੱਤਰੋ, ਪਿਆਰਿਓ, ਬੇਲੀਓ, ਸਹੇਲਿਓ, ਤੁਹਾਡਾ ਸਾਰਿਆਂ ਦਾ ਦਿਲੀ ਇਸਤਕਬਾਲ ਕਰਦੇ ਹਾਂ ਤੁਹਾਡੇ ਆਪਣੇ ਪਸੰਦੀਦਾ ਪ੍ਰੋਗਰਾਮ ਖੱਟੀਆਂ ਮਿੱਠੀਆਂ ਵਿੱਚ। ਮੈਂ ਤੁਹਾਡਾ ਆਪਣਾ ਚਰਨਜੀਤ ਜੋਗੀ ਹਾਜ਼ਰ ਹਾਂ। ਬਹੁਤ ਸਾਰੀਆਂ ਕਰਾਂਗੇ ਅੱਜ ਆਪਾਂ ਖੱਟੀਆਂ ਮਿੱਠੀਆਂ।
ਜੋਗੀ ਜੀ, ਅੱਜ ਆਪਣੀ ਸਿਟਿੰਗ ਪੋਜੀਸ਼ਨ ਥੋੜੀ ਚੇਂਜ ਆ, ਮੈਂ ਤੁਹਾਡੇ ਬਰਾਬਰ ਨਹੀਂ ਆ।
ਇਹ ਬਿਲਕੁਲ ਸਹੀ ਗੱਲ ਹੈ ਜੀ, ਤੁਸੀਂ ਮੇਰੇ ਬਰਾਬਰ ਹੋ ਹੀ ਨਹੀਂ ਸਕਦੇ।
ਹਾਂ। ਓ ਅੱਛਾ।
ਮੇਰੇ ਬਰਾਬਰ ਕੌਣ ਹੋ ਸਕਦਾ ਹੈ?
ਓਹੋ।
ਬੰਦੇ ਦੇ ਵਿੱਚ ਸਮਝਦਾਰੀ ਚਾਹੀਦੀ ਹੈ, ਲਿਆਕਤ ਚਾਹੀਦੀ ਹੈ, ਪੜ੍ਹਾਈ ਲਿਖਾਈ ਚਾਹੀਦੀ ਹੈ, ਡਿਗਰੀਆਂ ਚਾਹੀਦੀਆਂ, ਬਹੁਤ ਵੱਡੀ ਤਾਲੀਮ ਚਾਹੀਦੀ ਹੈ, ਤਾਂ ਹੀ ਜਾ ਕੇ ਬੰਦਾ ਮੇਰੇ ਬਰਾਬਰ ਹੋ ਸਕਦਾ ਹੈ।
ਅੱਛਾ। ਹੂੰ ਹੂੰ। ਅੱਛਾ। ਬਹੁਤ ਪੜ੍ਹੀ ਲਿਖੀ ਹਾਂ, ਲਿਆਕਤ ਮੇਰੇ 'ਚ ਵੀ ਬਹੁਤ ਜ਼ਿਆਦਾ ਹੈ।
ਨਹੀਂ ਨਹੀਂ, ਉਹ ਤੇ ਆਪਾਂ ਮੰਨਦੇ ਹਾਂ, ਕਦੇ ਤੁਹਾਨੂੰ ਕਿਹਾ ਹੀ ਨਹੀਂ ਕਿ ਤੁਹਾਡੇ ਵਿੱਚ ਲਿਆਕਤ ਹੈ, ਨਹੀਂ ਕਦੇ ਕਿਹਾ।
ਹੂੰ ਹੂੰ। ਨਹੀਂ।
ਤੁਸੀਂ ਆਪੇ ਮੰਨ ਜਾਂਦੇ ਹੋ, ਤੁਸੀਂ ਕੀ ਕਹੀਏ।
ਹੋ, ਤੁਸੀਂ ਤਾਂ ਕਹਿ ਰਹੇ ਹੋ ਬਾਰ-ਬਾਰ, ਹੋਰ ਕੀ ਕਹੀ ਜਾਂਦੇ ਹੋ?
ਦੇਖੋ, ਗੱਲ ਹੈਗੀ ਇੱਦਾਂ ਕਿ ਜ਼ਿੰਦਗੀ ਦੇ ਵਿੱਚ ਕਿਸੇ ਦੀ ਬਰਾਬਰੀ ਸਾਨੂੰ ਕਦੇ ਵੀ ਨਹੀਂ ਕਰਨੀ ਚਾਹੀਦੀ।
ਹੂੰ। ਜੀ।
ਪਰਮਾਤਮਾ ਨੇ ਇਸ ਧਰਤੀ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਫੁੱਲ ਬੀਜੇ ਨੇ ਔਰ ਉਹਨਾਂ ਫੁੱਲਾਂ ਦੀ ਵੱਖਰੀ ਵੱਖਰੀ ਖੁਸ਼ਬੂ ਹੈ।
ਹੂੰ।
ਹਰ ਇੱਕ ਫੁੱਲ ਦੂਸਰੇ ਕੋਲੋਂ ਭਿੰਨ ਦਿਸਦਾ ਹੈ ਔਰ ਇਸੇ ਤਰੀਕੇ ਦੇ ਨਾਲ ਕਦੇ ਜੇਕਰ ਅਸੀਂ ਆਪਣੇ ਆਪ ਨੂੰ ਦੂਸਰੇ ਦੇ ਨਾਲ ਕੰਪੇਅਰ ਕਰਦੇ ਰਵਾਂਗੇ ਤਾਂ ਹਮੇਸ਼ਾ ਦੁਖੀ ਰਵਾਂਗੇ।
ਜੀ।
ਇੱਕ ਸਲਾਹ ਦੇਣੀ ਚਾਹਾਂਗਾ ਤੁਹਾਨੂੰ ਸਾਰਿਆਂ ਨੂੰ ਤਾਂ ਕਿ ਤੁਹਾਡਾ ਵੀ ਭਲਾ ਹੋ ਜਾਵੇ, ਲੋਕਾਂ ਦਾ ਵੀ ਭਲਾ ਹੋ ਜਾਵੇ। ਜਨ ਹਿੱਤ ਦੇ ਵਿੱਚ ਇੱਕ ਮੇਰੀ ਸਲਾਹ ਆ ਕਿ ਕਦੇ ਵੀ ਜ਼ਿੰਦਗੀ ਦੇ ਵਿੱਚ ਨਾ ਆਪਣੇ ਆਪ ਨੂੰ, ਨਾ ਆਪਣੇ ਭੈਣ ਭਰਾਵਾਂ ਨੂੰ, ਨਾ ਆਪਣੇ ਬੱਚਿਆਂ ਨੂੰ ਦੂਸਰਿਆਂ ਦੇ ਨਾਲ ਕੰਪੇਅਰ ਕਦੇ ਨਾ ਕਰੋ, ਕਿਉਂਕਿ ਇਹ ਹੋ ਸਕਦਾ ਹੈ ਕਿ ਦੂਸਰਿਆਂ ਦੇ ਬੱਚੇ ਭੋਲੇ ਹੋਣ, ਤੁਹਾਡੇ ਸ਼ੈਤਾਨ ਹੋਣ।
ਹੂੰ। <laughs> ਵੈਸੇ ਆਪਾਂ ਵੀ ਨਿੱਕੇ ਹੁੰਦੇ ਬਹੁਤ ਸ਼ੈਤਾਨ ਨਹੀਂ ਸੀ?
ਸਹੀ ਆ। ਦੇਖੋ, ਸਾਨੂੰ ਤਾਂ ਪਤਾ ਹੀ ਨਹੀਂ ਸ਼ੈਤਾਨੀ ਕੀ ਹੁੰਦੀ ਆ।
ਓਹੋ ਹੋ, ਅੱਛਾ।
ਐਡੇ ਭੋਲੇ ਪੰਛੀ ਸੀ ਨਾ ਅਸੀਂ ਕਿ ਜ਼ਿੰਦਗੀ ਦੇ ਵਿੱਚ ਅੱਜ ਕੱਲ੍ਹ ਦੇ ਨਿਆਣੇ ਜਿਹੜੇ ਜਵਾਕ ਜਿਹੜੇ ਅੱਜ ਕੱਲ੍ਹ ਦੇ ਆ, ਮੈਂ ਇੱਕ ਦੇਖ ਰਿਹਾ ਸੀ ਪ੍ਰੋਗਰਾਮ ਆ, ਇੱਕ ਬਹੁਤ ਵੱਡਾ ਸੁਪਰਸਟਾਰ ਫਿਲਮ ਅਦਾਕਾਰ, ਉਹ ਕਿਸੇ ਵਪਾਰੀ ਦੇ ਮੁੰਡੇ ਦੇ ਨਾਲ ਚੋਲ ਮੋਲ ਕਰ ਰਿਹਾ ਸੀਗਾ ਤੇ ਉਹ ਦੱਸ ਰਿਹਾ ਸੀਗਾ, ਕਹਿੰਦਾ ਕਿ ਯਾਰ ਇਹ ਜਦੋਂ ਛੋਟਾ ਸੀ ਨਾ, ਇਹਨੇ ਬਾਜ਼ਾਰ ਦੇ ਵਿੱਚੋਂ ਦੀ ਲੰਘ ਰਹੀ ਸੀ ਗੱਡੀ, ਤਾਂ ਗੱਡੀ ਰੁਕਵਾ ਕੇ ਕਿਸੇ ਦੇ ਗੁਬਾਰੇ ਵੇਚਣ ਵਾਲੇ ਦੇ ਕੋਲੋਂ ਕੋਈ 15 ਕੁ ਰੁਪਈਆਂ ਦੇ ਗੁਬਾਰੇ ਲਏ।
ਹੂੰ ਹੂੰ। ਜੀ। ਹੂੰ ਹੂੰ। ਅੱਛਾ।
ਕਹਿੰਦੇ ਉਹ ਗੁਬਾਰੇ ਲੈ ਕੇ ਘਰ ਆਇਆ ਤੇ ਉਹਦੇ ਵਿੱਚ ਇਹਨੇ ਹਵਾ ਭਰੀ ਫ੍ਰੀ, ਤੇ ਕਹਿੰਦੇ ਉਸ ਤੋਂ ਬਾਅਦ ਉਹੀ ਗੁਬਾਰੇ ਜਾ ਕੇ ਬਾਜ਼ਾਰ ਦੇ ਵਿੱਚ ਵੇਚ ਕੇ ਪੈਸੇ ਵੱਟ ਕੇ ਆ ਗਿਆ।
ਹੂੰ ਹੂੰ। ਹੈਂ? <laughs>
ਹਾਂ, ਸੋ ਇਹ ਵਪਾਰੀਆਂ ਦੇ ਨਿਆਣੇ ਵਪਾਰੀ ਬਣਨੇ ਆ, ਹੋਰ ਸਾਡੇ ਵਰਗੇ ਨਹੀਂ ਕਿ ਜਿਹੜੇ ਜਦੋਂ ਬਾਜ਼ਾਰ ਦੇ ਵਿੱਚ ਮਾਂ ਜਾਂ ਪਿਓ ਨਾਲ ਗਏ, ਕਿਤੇ ਖਿਡੌਣਾ ਦੇਖ ਲਿਆ, ਖਿਡੌਣਾ ਵੀ ਕਾਹਦਾ, ਸਿੱਲਾਂ ਵਾਲਾ ਬਾਂਦਰ ਹੋਣਾ ਤੇ ਜਾਂ ਫਿਰ ਲਿਟ ਲਿਟ ਕੇ ਲੈਣਾ ਉਹ, ਤੇ ਆਉਂਦੇ ਸਾਰੇ ਚੱਕ ਕੇ ਪੇਚਕਸ ਉਹਨੂੰ ਖੋਲ ਕੇ ਉਹਦਾ ਇੰਜਰ ਪਿੰਜਰ ਜਿਹਾ ਸਾਰਾ ਕਰ ਦੇਣਾ।
ਬਿਲਕੁਲ। ਹੂੰ, ਲਿਟ ਲਿਟ ਕੇ। ਹੂੰ ਹੂੰ
ਨਾ ਅਸੀਂ ਇੰਜੀਨੀਅਰ ਬਣ ਸਕੇ, ਨਾ ਅਸੀਂ ਚੰਗੇ ਵਪਾਰੀ ਬਣ ਸਕੇ ਤੇ ਨਾ ਹੀ ਮਾਪਿਆਂ ਦੀ ਨਿਗਾਹ ਦੇ ਵਿੱਚ ਚੰਗੇ ਬੱਚੇ ਬਣ ਸਕੇ। ਅਸੀਂ ਤਾਂ ਉਹ ਬੱਚੇ ਹਾਂ ਜਿਨ੍ਹਾਂ ਨੂੰ ਮਾਂ-ਬਾਪ ਹਮੇਸ਼ਾ ਇਹ ਕਹਿੰਦੇ ਰਹੇ, ਇੱਦਾਂ ਦੇ ਬੱਚੇ ਨਾ ਰੱਬ ਕਿਸੇ ਨੂੰ ਦੇਵੇ।
ਹੂੰ। <laughs> ਮੰਨਦੇ ਹੋ?
ਦੇਖੋ, ਜਿਹੜੀ ਸੱਚਾਈ ਆ, ਸੱਚਾਈ ਤੋਂ ਬੰਦੇ ਨੂੰ ਕਦੇ ਵੀ ਮੁਨਕਰ ਨਹੀਂ ਹੋਣਾ ਚਾਹੀਦਾ।
<laughs> ਹੂੰ।
ਇਹ ਸੱਚਾਈ ਹੈ ਹੀ ਜਿਹੜਾ ਬੰਦਾ ਮੰਨ ਲੈਂਦਾ ਉਹ ਚੰਗਾ ਰਹਿੰਦਾ, ਜਿਹੜਾ ਨਹੀਂ ਮੰਨਦਾ ਫਿਰ ਸੱਚਾਈ ਉਹਨੂੰ ਆਪਣੇ ਆਪ ਕਦੇ ਨਾ ਕਿਤੇ ਲੈ ਆਉਂਦੀ ਹੈ ਫਿਰ ਬੋਹੜ ਥੱਲੇ।
ਜੀ। ਹੂੰ। ਜੀ। ਬਿਲਕੁਲ ਜੀ, ਸੱਚੀ ਮੁੱਚੀ ਇਦਾਂ ਹੀ ਹੁੰਦਾ ਹੈ। ਵੈਸੇ ਯਾਦ ਆਇਆ ਸੱਚਾਈ ਤੋਂ, ਤੁਹਾਡੇ ਮੈਥ ਵਾਲੇ ਭੈਣ ਜੀ ਮਿਲੇ ਸੀ।
ਓਏ ਹੋਏ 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 ਹੋਏ, ਸੱਚੀ?
ਹਾਂ।
ਮੈਥ ਵਾਲੇ ਭੈਣ ਜੀ ਜਿਹੜੇ ਮੈਂ ਤੁਹਾਨੂੰ ਟਕਰਾਏ ਸੀ?
ਹਾਂ। ਆਹੋ।
ਲਓ ਜੀ, ਉਹ ਮੈਥ ਵਾਲੇ ਭੈਣ ਜੀ ਹੁਣਾਂ ਵਾਲੀ ਗੱਲ ਵੀ ਅਸੀਂ ਤੁਹਾਨੂੰ ਸੁਣਾਉਣੀ ਚਾਹੁੰਦੇ ਹਾਂ, ਕਿਉਂਕਿ ਬਾਤਾਂ ਪਾ ਮਿੱਤਰਾ ਤੇ ਬਾਤਾਂ ਤੁਹਾਨੂੰ ਪਤਾ ਕਿ ਚਰਨਜੀਤ ਜੋਗੀ ਐਸੀਆਂ ਪਾਉਂਦਾ ਹੈ ਕਿ ਬਸ ਉਹਦੀਆਂ ਬਾਤਾਂ ਦੀ ਤਾਂ ਬਾਤ ਹੀ ਕੋਈ ਨਹੀਂ ਹੈ।
ਹੂੰ। ਹਾਂ। ਜੀ। ਰੇਲ ਹੀ ਬਣਦੀ ਹੈ।
ਕਹਿਣ ਦਾ ਮਤਲਬ ਇਹ ਹੈ ਕਿ ਉਦੋਂ ਸਾਹਿਬ ਹੁਣੀ 9ਵੀਂ ਕਲਾਸ ਦੇ ਵਿੱਚ ਸ਼ਾਇਦ ਪੜ੍ਹਦੇ ਸੀ।
ਸਭ ਉਦੋਂ ਵੀ ਸੀ ਆਪਾਂ।
ਹਾਂਜੀ, ਆਪਾਂ ਨੂੰ ਸਾਹਿਬ ਹੀ ਕਹਿੰਦੇ ਸੀ ਸ਼ੁਰੂ ਤੋਂ ਹੀ।
ਅੱਛਾ।
9ਵੀਂ ਕਲਾਸ ਦੇ ਵਿੱਚ ਪੜ੍ਹਦੇ ਸੀ ਤੇ ਛੁੱਟੀਆਂ ਹੋਣੀਆਂ ਸੀਗੀਆਂ।
ਹੂੰ।
ਮੈਡਮ ਨੇ ਛੁੱਟੀਆਂ ਦਾ ਕੰਮ ਦੇ ਦਿੱਤਾ ਸਾਡੀ।
ਹੂੰ।
ਮੈਡਮ ਨੇ ਛੁੱਟੀਆਂ ਦਾ ਕੰਮ ਦੇ ਦਿੱਤਾ ਜੀ। ਤੇ ਤੁਹਾਨੂੰ ਪਤਾ ਕਿ ਬੱਚੇ ਜਿਹੜੇ ਸਭ ਤੋਂ ਜ਼ਿਆਦਾ ਕਿਸ ਤੋਂ ਡਰਦੇ ਆ?
ਮੈਥ ਤੋਂ।
ਮੈਥ ਤੋਂ।
ਹੂੰ।
ਮੈਥ ਤੋਂ ਬੱਚੇ ਬਹੁਤ ਜ਼ਿਆਦਾ ਡਰਦੇ ਆ ਤੇ ਮੈਂ ਵੀ ਡਰਦਾ ਹੁੰਦਾ ਸੀ। ਮੈਥ ਦੀ ਮੇਰੇ ਨਾਲ ਵੀ ਬਣਦੀ ਨਹੀਂ ਸੀ ਹੁੰਦੀ।
ਹੂੰ।
ਔਰ ਇਸੇ ਤਰੀਕੇ ਦੇ ਨਾਲ ਕੀ ਹੋਇਆ ਕਿ ਮੈਥ ਦਾ ਕੰਮ ਦੇ ਦਿੱਤਾ ਜੀ, ਪਰ ਆਪਾਂ ਤੁਹਾਨੂੰ ਪਤਾ ਕਿ ਛੁੱਟੀਆਂ ਜਦੋਂ ਹੋਈਆਂ, ਛੁੱਟੀਆਂ ਦੇ ਵਿੱਚ ਇੰਜੋਏ ਕਰਨਾ ਸੀਗਾ, ਕਿਉਂਕਿ ਛੁੱਟੀਆਂ ਹੁੰਦੀਆਂ ਹੀ ਇੰਜੋਏ ਵਾਸਤੇ ਆ।
ਹੂੰ। ਹੂੰ। ਹਾਂ। ਬਈ ਭੂਆ ਦੇ ਘਰ, ਮਾਸੀ ਦੇ ਘਰ, ਮਾਮੇ ਦੇ ਘਰ ਇਹੀ ਤੇ ਹੁੰਦਾ ਹੈ।
ਸਾਰਿਆਂ ਦੇ ਘਰ ਜੀ ਆਪਾਂ ਦਿੱਤੇ ਭਲਵਾਨੀ ਗੇੜੇ।
ਤੁਸੀਂ ਤੇ ਫੀਲਿੰਗਾਂ ਲੈ ਲਈਆਂ ਚੋਣਾਂ ਵਾਲੀਆਂ।
ਹਾਂ, ਛੁੱਟੀਆਂ ਦੇ ਵਿੱਚ ਜਾ ਕੇ ਕਿਸੇ ਨੇ ਕੋਈ ਅੰਬ ਚੁਪਾਏ, ਕਿਸੇ ਨੇ ਜਾਮਣਾ ਖਵਾਈਆਂ, ਅਮਰੂਦ ਖਵਾਏ, ਰਸਗੁੱਲੇ, ਗੁਲਾਬ ਜਾਮਣਾ, ਬਰਫੀਆਂ, ਲੱਡੂ, ਪੇੜੇ, ਇਹ ਉਹ ਸਾਰਾ ਕੁਝ ਖਾ ਪੀ ਕੇ ਆਪਾਂ ਐਨ ਤੁੰਨ ਚਾੜ ਗਏ।
ਹੂੰ। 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 ਹਾਂ।
ਵਾਪਸ ਜਦੋਂ ਛੁੱਟੀਆਂ ਦੇ ਵਿੱਚ ਸਕੂਲੇ ਜਾਣ ਨੂੰ ਸਿਰਫ ਇੱਕ ਦਿਨ ਰਹਿੰਦਾ ਸੀ, ਘਰ ਨੂੰ ਵਾਪਸੀ, ਲੌਟ ਕੇ ਬੁੱਧੂ ਘਰ ਕੋ ਆਏ।
ਬਸ। ਹਾਂ। ਹੂੰ। ਹੂੰ।
ਜਦੋਂ ਰਾਤ ਨੂੰ ਆਪਣਾ ਬਸਤਾ ਤਿਆਰ ਕਰਨਾ ਸੀ, ਹਾਏ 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 ਹਾਏ, ਹੱਥੋਂ ਬਸਤਾ ਛੁੱਟ ਗਿਆ, ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਕਿਉਂਕਿ ਹਿਸਾਬ ਦਾ ਕੰਮ ਨਹੀਂ ਸੀ ਕੀਤਾ।
ਕਿਉਂ?
ਤੈਨੂੰ ਪਤਾ ਸ਼ੁਰੂ ਤੋਂ ਹੀ ਆਪਣੇ ਖੁੱਲੇ ਖਾਤੇ ਰਹੇ ਆ, ਹਿਸਾਬ ਦਾ ਆਪਾਂ ਰੱਖਿਆ ਨਹੀਂ, ਹਿਸਾਬ ਦਾ ਕੰਮ ਹੀ ਨਹੀਂ ਸੀ ਕੀਤਾ।
ਹੂੰ। ਅੱਛਾ।
ਕਾਪੀ ਸਾਡੀ ਉਦਾਂ ਹੀ ਖਾਲੀ ਕੋਰੀ।
ਖਾਲੀ ਪਾਂ ਪਾਂ ਕਰਦੀ।
ਸਕੂਲੇ ਚਲ ਕੇ ਡਰਦੇ, ਖੈਰ ਸਕੂਲੇ ਤਾਂ ਜਾਣਾ ਸੀ। ਔਰ ਤੁਹਾਨੂੰ ਪਤਾ ਕਿ ਸਾਡੇ ਮੈਥ ਦਾ ਪੀਰੀਅਡ ਜਿਹੜਾ ਹੁੰਦਾ ਸੀ ਉਹ ਹੁੰਦਾ ਵੀ ਕਦੋਂ ਸੀ ਭਲਾ?
ਹੂੰ। ਹੂੰ। ਕਦੋਂ?
ਹਾਏ ਹਾਏ ਹਾਏ, ਛੇਵਾਂ ਪੀਰੀਅਡ, ਅੱਧੀ ਛੁੱਟੀ ਤੋਂ ਬਾਅਦ, ਨਾ ਬੰਦਾ ਦੌੜ ਸਕਦਾ ਨਾ ਭੱਜ ਸਕਦਾ।
ਉਹ ਅੱਧੀ ਛੁੱਟੀ ਤੋਂ ਬਾਅਦ ਵਾਲਾ।
ਮੈਡਮ ਕਲਾਸ ਦੇ ਵਿੱਚ ਆ ਗਈ।
ਹੂੰ।
ਕਲਾਸ ਦੇ ਵਿੱਚ ਮੈਡਮ ਆਈ ਜਦੋਂ ਤੇ ਫੜਕ ਫੜਕ ਦਿਲ ਵੱਜੇ ਕਿ ਹੁਣ ਇਹਨੇ ਕਾਪੀ ਚੈੱਕ ਕਰਨੀ, ਸਾਡੇ ਲਾਊਗੀ ਵੀ।
ਹੂੰ। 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 ਹੂੰ।
ਲਓ ਜੀ, ਸਾਰਿਆਂ ਦੀਆਂ ਕਾਪੀਆਂ ਚੈੱਕ ਕੀਤੀਆਂ, ਜਦੋਂ ਪੰਜ ਕੁ ਬੱਚੇ ਰਹਿ ਗਏ ਨਾ, ਇੰਨੀ ਦੇਰ ਨੂੰ ਘੰਟੀ ਵੱਜ ਗਈ ਅਗਲੇ ਪੀਰੀਅਡ ਦੀ।
ਹੂੰ। ਅੱਛਾ।
ਆਪਾਂ ਬੜੇ ਖੁਸ਼ ਕਿ ਲੈ ਹੁਣ ਕਾਪੀਆਂ ਤਾਂ ਚੈੱਕ ਹੋਣੀਆਂ ਨਹੀਂ।
ਹੂੰ।
ਪਰ ਮੈਡਮ ਨੇ ਕਿਹਾ ਕਿ ਜਿਹਨਾਂ ਜਿਹਨਾਂ ਬੱਚਿਆਂ ਦੀਆਂ ਕਾਪੀਆਂ ਚੈੱਕ ਨਹੀਂ ਹੋਈਆਂ, ਉਹ ਇਸ ਤਰ੍ਹਾਂ ਕਰੋ ਕਿ ਆਪਣੀਆਂ ਕਾਪੀਆਂ ਆ ਇੱਥੇ ਮੇਰੇ ਟੇਬਲ ਤੇ ਰੱਖ ਦਿਓ ਤੇ ਆਣ ਕੇ ਫਿਰ ਮੈਂ ਉਹਨਾਂ ਨੂੰ ਘਰ ਲਿਜਾ ਕੇ ਚੈੱਕ ਕਰ ਲੂੰਗੀ।
ਹੂੰ। ਜੀ।
ਭਾਰੇ ਮਨ ਦੇ ਨਾਲ, ਭਾਰੇ ਭਾਰੇ ਕਦਮਾਂ ਦੇ ਨਾਲ ਆਪਾਂ ਆਪਣੇ ਦਿਮਾਗ ਦੀ ਜੁਗਤ ਲਗਾਉਂਦੇ ਹੋਏ ਉੱਥੇ ਗਏ, ਇੱਕ ਹੱਥ ਦੇ ਵਿੱਚ ਕਾਪੀ ਜੀ ਫੜ ਕੇ ਉੱਥੇ ਗਏ ਤੇ ਕਾਪੀ ਰੱਖਣ ਦਾ ਨਾਟਕ ਜਿਹਾ ਕਰਕੇ ਨਾ, ਉੱਦਾਂ ਹੀ ਵੈਸੇ ਕਾਪੀ, ਮੈਂ ਕਿਹੜਾ ਕੰਮ ਕੀਤਾ ਸੀਗਾ, ਕਾਪੀ ਕੂਪੀ ਹੈ ਨਹੀਂ ਸੀ ਆਪਣੇ ਕੋਲ ਕੋਈ ਵੀ, ਉਹਦੇ ਉਹਨਾਂ ਦੀ ਕਾਪੀਆਂ ਫਰੋਲ ਫਰੋਲ ਕੇ ਤੇ ਵਾਪਸ ਆਪਣੀ ਜਗ੍ਹਾ ਤੇ ਬੈਠ।
ਅੱਛਾ। ਹੂੰ। ਹੈਗੀ ਸੀ ਕਾਪੀ? ਅੱਛਾ। ਹਾਂ। ਹੂੰ। ਨਾਟਕ ਜਿਹਾ। ਹੂੰ।
ਦੂਸਰੇ ਦਿਨ ਮੈਡਮ ਆਈ, ਉਹਨੇ ਕਾਪੀਆਂ ਚੈੱਕ ਕੀਤੀਆਂ ਸਾਰਿਆਂ ਦੀਆਂ, ਸਾਰੇ ਦੇ ਕਾਪੀਆਂ ਚੈੱਕ ਕਰਕੇ ਤੇ ਵਾਪਸ ਮੋੜ ਦਿੱਤੀਆਂ।
ਹੂੰ। ਹੂੰ। ਹੂੰ।
ਸਾਹਿਬ ਹੁਣੀ ਹੁਣ ਉੱਠ ਕੇ ਖੜੇ ਹੋਏ, ਮੈਡਮ ਦੀ ਅੱਖਾਂ ਦੇ ਵਿੱਚ ਪਾ ਕੇ ਅੱਖਾਂ ਕਿ ਮੈਡਮ ਜੀ, ਮੇਰੀ ਕਾਪੀ ਨਹੀਂ ਤੁਸੀਂ ਵਾਪਸ ਕੀਤੀ।
ਜਿਹੜੀ ਦਿੱਤੀ ਹੋਵੇ ਤੇ ਕਰੂਗੀ।
ਆਹੋ, ਮੈਂ ਕਿਹੜੀ ਦਿੱਤੀ ਸੀ, ਪਰ ਕੌਨਫੀਡੈਂਸ ਦੇਖੋ ਕਿ ਮੈਡਮ ਜੀ, ਤੁਸੀਂ ਉਹ ਮੇਰੀ ਕਾਪੀ ਨਹੀਂ ਵਾਪਸ ਕੀਤੀ, ਉਹ ਤਾਂ ਮੇਰੀ ਤਾਂ ਕਾਪੀ ਦੇ ਦਿਓ।
ਹਾਂ। ਹਾਂ।
ਮੈਡਮ ਥੋੜ੍ਹੀ ਜਿਹੀ ਬੌਂਦਲ ਗਈ।
ਹਾਂ।
ਕਹਿੰਦੇ ਕੋਈ ਗੱਲ ਨਹੀਂ, ਮੈਂ ਦੇਖੂੰਗੀ ਵੀ ਸ਼ਾਇਦ ਘਰ ਰਹਿ ਗਈ ਹੋਵੇ, ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਦੇਖ ਕੇ ਤੈਨੂੰ ਦੇ ਦੂੰਗੀ।
ਹੂੰ। ਹੂੰ।
ਮੈਡਮ ਆਪਣੇ ਘਰ ਗਈ, ਘਰ ਕਿੱਥੋਂ ਕਾਪੀ ਲੱਭਣੀ ਸੀ, ਤੇ ਸੂਣੀ ਸੀ ਹੈ, ਕਾਪੀ ਉੱਥੋਂ ਵੀ ਨਹੀਂ ਲੱਭੀ।
ਹੂੰ।
ਫਿਰ ਆ ਗਏ ਸਕੂਲੇ।
ਜੀ। ਹੂੰ।
ਮੈਂ ਦੂਸਰੇ ਦਿਨ ਫੇਰ ਪੂਰਾ ਕੌਨਫੀਡੈਂਟ ਬੱਚਾ, ਮੈਂ ਕਿਹਾ ਮੈਡਮ ਜੀ, ਮੇਰੀ ਮੈਥ ਦੀ ਕਾਪੀ।
ਹੂੰ। ਹੂੰ।
ਉਹ ਕਹਿੰਦੇ ਬੇਟੇ ਕੋਈ ਗੱਲ ਨਹੀਂ, ਸਟਾਫ ਰੂਮ ਦੇ ਵਿੱਚ ਸ਼ਾਇਦ ਹੋਊਗੀ ਤੇ ਮੈਂ ਲੱਭ ਦਊਂਗੀ ਤੈਨੂੰ।
ਹੂੰ। ਲੱਭ ਦਊਂਗੀ। ਹੂੰ।
ਮੈਡਮ ਨੇ ਸਟਾਫ ਰੂਮ ਦਾ ਕੱਲਾ ਕੱਲਾ ਰਜਿਸਟਰ ਫੋਲ ਮਾਰਿਆ ਦੇ ਸਾਰਿਆਂ ਨੂੰ ਦੌੜਾਇਆ, ਕਾਪੀ ਮੇਰੀ ਹੁੰਦੀ ਤਾਂ ਲੱਭਦੀ, ਦਿੱਤੀ ਨਹੀਂ ਸੀ ਜੀ।
ਕਿਤੇ ਨਹੀਂ ਲੱਭੀ। ਹਾਂ, ਦਿੱਤੀ ਨਹੀਂ ਸੀ ਜਦ।
ਮੈਂ ਤੀਸਰੇ ਦਿਨ ਫਿਰ ਪੈਰ ਘੜੀਸਦਾ ਘੜੀਸਦਾ ਸਟਾਫ ਰੂਮ ਦੇ ਵਿੱਚ ਚਲ ਗਿਆ।
ਹੂੰ। ਹੂੰ।
ਮੈਨੂੰ ਦੇਖ ਕੇ ਹੁਣ ਮੈਡਮ ਕੰਬ ਗਈ, ਭਾਰਾ ਭਾਰਾ ਮਨ, ਭਾਰੇ ਭਾਰੇ ਉਹਦੇ ਪੈਰ।
ਹੂੰ। ਆਪਣੀ ਮੁਸੀਬਤ ਦੂਜੀ ਮੈਡਮ ਦੇ ਗਲ ਪਾਉਣ ਵਾਲੇ, ਗੌਰ ਨਾਲ ਦੇਖੋ ਇਸ ਬੰਦੇ ਨੂੰ, ਜ਼ੂਮ ਕਰੋ ਕੈਮਰਾ ਦੇ ਵੱਲ। ਇਦਾਂ ਦੇ ਨਾ ਬੱਚੇ ਵੱਡੇ ਹੋ ਕੇ ਭ੍ਰਿਸ਼ਟਾਚਾਰੀ ਭ੍ਰਿਸ਼ਟਾਚਾਰੀ ਬਣਦੇ ਇਹ ਕਰਪਸ਼ਨ ਸੀ, ਝੂਠ ਫਰੇਬ।
ਮਾਸੂਮ ਬਣਦੇ ਆ, ਮਾਸੂਮ। ਨਹੀਂ ਨਹੀਂ ਨਹੀਂ, ਕਾਹਤੋਂ ਭ੍ਰਿਸ਼ਟਾਚਾਰ? ਨੋ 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 ਨੋ, ਕਰਪਸ਼ਨ ਨਹੀਂ ਸੀ, ਇਹ ਸਾਡੇ ਲਿਆਕਤ ਸੀ, ਇਹ ਸਾਡੀ ਆਪਣੇ ਦਿਮਾਗ ਦੀ ਕਾਢ ਸੀ।
ਲਿਆਕਤ ਇਦਾਂ ਦੀ ਹੁੰਦੀ।
ਅੱਛਾ ਜੀ, ਮੈਡਮ ਸਟਾਫ ਰੂਮ ਦੇ ਵਿੱਚ ਬੈਠੀ ਵਿਚਾਰੀ ਬੜੀ ਪਰੇਸ਼ਾਨ ਹੋ ਗਈ।
ਅੱਛਾ। ਹੂੰ। ਹੂੰ।
ਮੈਂ ਭੋਲਾ ਜਿਹਾ ਮੂੰਹ ਬਣਾਇਆ, ਰੋਣ ਵਾਲਾ, ਅੱਖਾਂ ਦੇ ਵਿੱਚ ਹੰਝੂ ਬਸ ਡਿੱਗਣੇ ਹੀ ਵਾਲੇ ਸੀ। ਮੈਂ ਕਿਹਾ ਮੈਡਮ ਜੀ, ਮੈਂ ਤਾਂ 9 ਚੈਪਟਰ ਕੀਤੇ ਹੋਏ ਆ, ਮੇਰਾ ਤਾਂ ਮੈਥ ਦਾ ਸਾਰਾ ਸੱਤਿਆਨਾਸ਼ ਹੋ ਜਾਣਾ, ਮੇਰਾ ਕੰਮ ਕੀਤਾ ਹੋਇਆ ਮੇਰੇ ਸਿਰ ਦੇ ਉੱਪਰ ਪੇਪਰ ਆ, ਮੈਂ ਕਿਹਦੀ ਮਾਂ ਨੂੰ ਮੈਡਮ ਕਹਿਣਾ?
ਓਏ ਹੋਏ। ਕੰਮ ਕੀਤਾ ਸੀ ਸਾਰਾ। ਹੂੰ। ਮਾਸੀ ਹੁੰਦਾ।
ਪਰ ਉੱਥੇ ਤਾਂ ਮੈਡਮ ਹੀ ਸੀ। ਤੇ ਉਹ ਵੀ ਥੋੜ੍ਹੀ ਜਿਹੀ ਜਜ਼ਬਾਤੀ ਹੋ ਗਈ।
ਅੱਛਾ।
ਮੈਨੂੰ ਕਹਿੰਦੇ ਬੇਟਾ ਇੱਦਾਂ ਤੂੰ 10ਵੇਂ ਚੈਪਟਰ ਤੋਂ ਸ਼ੁਰੂ ਕਰ ਦੇ, 9ਵੇਂ ਨੂੰ ਭੁੱਲ ਜਾ, ਤੂੰ ਘਬਰਾ ਨਾ, ਤੇਰੀ ਕਾਪੀ ਲੱਭ ਕੇ, ਜੇ ਨਹੀਂ ਲੱਭਦੀ ਇਹ ਮੇਰੀ ਜ਼ਿੰਮੇਵਾਰੀ, ਤੂੰ ਨਾ ਹੋਵੇ।
ਅੱਛਾ। ਮੈਂ ਲਿਆਊਂ। ਹੂੰ। ਹੋਊਗੀ ਤੇ ਲੱਭੂਗੀ।
ਉਹਨੇ ਜੀ ਮੈਨੂੰ ਪੂਰਾ ਕੌਨਫੀਡੈਂਸ ਕਰਕੇ ਬਾਹਰ ਭੇਜਿਆ ਕਿ ਲੈ ਵੇ ਹੁਣ ਤੇਰੀ ਕਾਪੀ ਮੈਂ ਪੈਦਾ ਕਰੂੰਗੀ।
ਹਾਂ। ਹੂੰ। ਸਾਹਬ ਹੁਣੀ ਬਾਹਰ ਆਏ ਤੇ ਕਿੱਦਾਂ ਦਾ ਹੁਲਾਰਾ ਸੀ?
ਮੈਂ ਸਾਹਿਬ ਹੋਣੀ ਜਦੋਂ ਬਾਹਰ ਨਿਕਲੇ ਨਾ ਪਹਿਲੀ ਵਾਰ, ਆਪਣਾ ਰੋਣਾ ਰੋ ਕੇ ਅੰਦਰਲਾ ਹਾਸਾ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਕੱਢਿਆ ਤਾਂ ਨਹੀਂ ਕਿ ਆਲੇ ਦੁਆਲੇ ਕੋਈ ਦੇਖ ਨਾ ਲਵੇ, ਪਰ ਆਪਣੀ ਕੂਹਣੀ ਨਾਲ ਇੱਦਾਂ ਤਿੰਨ ਵਾਰੀ ਯੈਸ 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 ਕਰਕੇ ਇਹ ਕਿਹਾ ਵੀ ਲੈ ਵੀ ਅੱਜ ਸਾਡੀ ਮੈਡਮ ਜਿਹੜੀ ਹੈ ਨਾ ਹੁਣ ਹਿਸਾਬ ਤਾਂ ਉਹਦੇ ਵਿੱਚ ਪਊਗੀ।
ਹੂੰ। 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 ਹੂੰ।
ਆਪਾਂ ਆਰਾਮ ਨਾਲ ਨਿਸ਼ਚਿੰਤ ਹੋ ਗਏ, ਆਪਣਾ ਕੰਮ ਸ਼ੁਰੂ ਕਰ ਦਿੱਤਾ 10ਵੇਂ ਚੈਪਟਰ ਤੋਂ।
ਅੱਛਾ। ਹੂੰ।
ਪੰਜਵੇਂ ਛੇਵੇਂ ਦਿਨ ਮੈਡਮ ਜੀ ਸਾਡੇ ਕੋਲ ਆਏ, ਕਹਿੰਦੇ ਬੇਟੇ ਆਹ ਲੈ ਫੜ ਆਪਣੀ ਕਾਪੀ।
ਹੂੰ। ਹੂੰ। ਅੱਛਾ।
ਹਾਂ, ਮੈਡਮ ਨੇ ਆਪ ਖੁਦ ਤਿਆਰ ਕਰਕੇ ਹੱਥੀਂ ਲਿਖ ਕੇ 9 ਚੈਪਟਰ ਮੈਨੂੰ ਫੜਾਏ ਤੇ ਉੱਤੇ ਵੈਰੀ ਗੁੱਡ ਵੀ ਲਿਖ ਕੇ ਦਿੱਤਾ।
ਉਹ
ਕਹਿੰਦੇ ਬੇਟੇ ਆਹੀ ਕਾਪੀ ਸੀ ਤੇਰੀ? ਮੈਂ ਕਿਹਾ ਹਾਂਜੀ ਬਿਲਕੁਲ ਇਹੀ ਸੀ।
ਇਹੋ ਜਿਹੇ ਬੰਦੇ, ਓਏ ਹੋਏ ਹੋਏ ਹੋਏ, ਇਹੋ ਜਿਹੇ ਬੰਦਿਆਂ ਲਈ ਵਾਈਟ ਪੇਪਰ ਜਾਰੀ ਹੋਣੇ ਚਾਹੀਦੇ ਆ।
ਦੇਖੋ ਗੱਲ ਹੈਗੀ ਇੱਦਾਂ ਕਿ ਦਿਮਾਗ ਦੀਆਂ ਕਾਢਾਂ ਨੇ, ਇਹ ਦੁਨੀਆ ਦਿਮਾਗ ਦੇ ਸਿਰ ਤੇ ਚੱਲਦੀ ਹੈ ਔਰ ਇਸੇ ਤਰ੍ਹਾਂ ਹੀ ਬੱਚੇ ਜਿਹੜੇ ਇੱਦਾਂ ਦੇ ਹੁੰਦੇ ਆ, ਹੁਸ਼ਿਆਰ ਬੱਚੇ ਹੁੰਦੇ ਆ, ਵੱਡੇ ਹੋ ਕੇ ਲਾਈਵ ਪੰਜਾਬੀ ਟੀਵੀ ਤੇ ਬੈਠ ਕੇ ਖੱਟੀਆਂ ਮਿੱਠੀਆਂ ਕਰਦੇ ਆ।
ਹੂੰ। ਹੂੰ। ਚਰਨਜੀਤ ਜੋਗੀ ਬਿਲਕੁਲ ਜੀ, ਖੱਟੀਆਂ ਮਿੱਠੀਆਂ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ, ਪਰ ਫਿਲਹਾਲ ਲੈਂਦੇ ਹਾਂ ਜੀ ਬ੍ਰੇਕ। ਵੇਲਾ ਹੋ ਗਿਆ ਬ੍ਰੇਕ ਦਾ, ਮਿਲਦੇ ਹਾਂ ਇਸ ਵਕਫੇ ਤੋਂ ਬਾਅਦ। ਦੇਖਦੇ ਰਹੋ Live Punjabi TV.
ਖੱਟੀਆਂ ਮਿੱਠੀਆਂ।
ਇੱਕ ਵਾਰੀ ਮੁੜ ਤੋਂ ਤੁਹਾਡਾ ਸਵਾਗਤ ਪ੍ਰੋਗਰਾਮ ਖੱਟੀਆਂ ਮਿੱਠੀਆਂ ਦੇ ਵਿੱਚ। ਇਸ ਵੇਲੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਔਰ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੈ ਜੀ ਖੱਟੀਆਂ ਮਿੱਠੀਆਂ ਕਰਨ ਦੇ ਵਾਸਤੇ ਇੱਕ ਵਾਰ ਮੁੜ ਤੋਂ ਚਰਨਜੀਤ ਜੋਗੀ ਤੇ ਨਾਲ ਮੇਰੇ ਰੀਮਾ
ਜੀ। ਜੋਗੀ ਜੀ, ਜੋ ਤੁਸੀਂ ਮੇਰੀ ਰੋਜ਼ ਕਰਦੇ ਹੋ ਖੁੰਬ ਠੱਪ ਕੇਟੀ, ਉਹੀ ਹੁਣ ਸਾਡੇ ਨੇਤਾਵਾਂ ਦਾ ਵੀ, ਉਹਨਾਂ ਨੂੰ ਇਹ ਬਣਦੀ ਉਹਨਾਂ ਦੀ ਵੈਸੇ।
ਹੂੰ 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 ਬਿਲਕੁਲ ਬਣਦੀ ਹੈ ਜੀ, ਉਹਨਾਂ ਦੀ ਤਾਂ ਪੈਰ ਪੈਰ ਤੇ ਬਣਦੀ ਹੈ।
ਹੂੰ ਹਾਂ।
ਜਿਹੜੇ ਕਹਿੰਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ, ਹੁੰਦੇ ਕੁਝ ਹੋਰ ਆ, ਅਸੀਂ ਕੁਝ ਹੋਰ ਸਮਝਦੇ ਆ, ਸਾਨੂੰ ਉਹ ਦਿਖਾਉਂਦੇ ਕੁਝ ਹੋਰ ਆ, ਨਿਕਲਦਾ ਵਿੱਚੋਂ ਕੁਝ ਹੋਰ ਆ।
ਹੂੰ ਹੂੰ ਹਾਂ ਜੀ। ਇਹ ਜਿਹੜੀ ਤੁਹਾਡੀ ਉਹਨੇ ਕਾਪੀ ਵਾਲੀ ਗੱਲ ਸੀ ਸੇਮ ਹੋਈ, ਤੇ ਅੱਜ ਤੁਸੀਂ ਹੁਲੀਆ ਵੀ ਉਦਾਂ ਦਾ ਹੀ ਬਣਾਇਆ ਹੋਇਆ ਹੈ।
ਆਹ ਦੇਖੋ, ਮੈਂ ਸੋਚਦਾ ਕਿ ਮੇਰੇ ਵੱਲ ਕੋਈ ਦੇਖ ਕੇ ਹੋ ਸਕਦਾ ਸ਼ਾਇਦ ਮੈਨੂੰ ਹੀ ਕੋਈ ਕਿਤੇ ਨਾ ਕਿਤੇ ਕੋਈ ਐਡਜਸਟਮੈਂਟ ਹੋ ਜਾਵੇ, ਮੈਨੂੰ ਵੀ ਕਿਸੇ ਨਾ ਕਿਸੇ ਕੋਈ ਆਹੋ, ਤੇ ਮੈਨੂੰ ਕੋਈ ਚੇਅਰਮੈਨੀ ਦੰਦੀਆਂ ਤੇ ਨਹੀਂ ਵੱਢਦੀ ਵੀ ਮੇਰੇ ਧੱਫੜ ਨਿਕਲਦੇ ਆ ਕੁਰਸੀ ਤੇ ਬਹਿਣ ਤੇ, ਵੀ ਜੇ ਮੈਨੂੰ ਕੈਬਨਿਟ ਰੈਂਕ ਦੇ ਦੋਗੇ ਤਾਂ ਕੀ ਕਹਿੰਦੇ ਹੁੰਦੇ ਆ, ਮੇਰੇ ਫੁਲਸੜੀਆਂ ਨਿਕਲ ਆਉਣੀਆਂ ਹੈ।
ਹਾਂ। ਅੱਛਾ, ਮਹਿਕਮੇ 'ਚ। ਅੱਛਾ। ਹਾਂ। ਨਹੀਂ ਨਹੀਂ, ਕੋਈ ਛਪਾਕੀ ਨਹੀਂ ਹੋਣ ਲੱਗੀ ਤੁਹਾਨੂੰ।
ਹਾਂ, ਵੀ ਮੇਰੀ ਕਿਤੇ ਨਲੀ ਤਾਂ ਨਹੀਂ ਚੋਣ ਲੱਗੀ, ਦਿਓ ਮੈਨੂੰ ਵੀ ਕੋਈ ਰੈਂਕ, ਪਤਾ ਲੱਗੇ ਦੁਨੀਆ ਨੂੰ।
ਅੱਛਾ, ਵੈਸੇ ਕਈਆਂ ਦੀ ਏਦਾਂ ਦੀਆਂ ਜੈਕਟਾਂ ਸਵਾਈਆਂ ਹੀ ਰਹਿ ਗਈਆਂ ਨਾ।
ਦੇਖੋ, ਚਲੋ ਉਹ ਤਾਂ ਉਹਨਾਂ ਦੀ ਕਿਸਮਤ ਆ, ਪਰ ਜਿਨ੍ਹਾਂ ਨੇ ਸਵਾਈਆਂ ਆ ਹੁਣ ਪਾ ਵੀ ਲਈਆਂ, ਘੱਟੋ ਘੱਟ ਉਹਨਾਂ ਦੇ ਬਾਰੇ ਤਾਂ ਸੋਚੋ।
ਹੂੰ ਹੂੰ ਹਾਂ। ਹੂੰ
ਹੁਣ ਦੇਖੋ, ਜਿਹੜਾ ਇੱਕ ਬੰਦਾ ਕੋਈ ਚੀਜ਼ ਹੈ ਵੀ ਨਹੀਂ, ਉਹ ਪੈਦਾ ਕਰ ਲੈਂਦਾ, ਤੇ ਜੇਕਰ ਉਸ ਬੰਦੇ ਨੂੰ ਕਿਤੇ ਨਾ ਕਿਤੇ ਕੋਈ ਮੌਕਾ ਮਿਲ ਗਿਆ ਤਾਂ ਫਿਰ ਤਾਂ ਚੀਜ਼ਾਂ ਉੱਥੇ ਦੇਖ ਲਓ ਕਿੱਦਾਂ ਪੈਦਾ ਹੋਣਗੀਆਂ।
ਜੀ। ਹੂੰ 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 ਇਦਾਂ ਦਾ ਹੀ ਕੰਮ ਨਾ ਹੋਇਆ ਜੀ ਸਾਡੇ ਪੰਜਾਬ ਦੇ ਵਿੱਚ ਵੀ।
ਹੂੰ ਅੱਛਾ ਜੀ।
ਪੁਰਾਣੀਆਂ ਫਾਈਲਾਂ ਜਿਹੜੀਆਂ ਖੁੱਲ ਰਹੀਆਂ ਨੇ, ਔਨ 8900 ਜਿਹੜੇ ਖਿਡਾਰੀ ਨੇ, ਸਪੋਰਟਸ ਕਿੱਟਾਂ ਦਾ ਘੁਟਾਲਾ ਨਵਾਂ ਸਾਹਮਣੇ ਆਇਆ ਔਰ 2.75 ਕਰੋੜ ਦਾ ਘੁਟਾਲਾ ਜਿਹੜਾ ਨਾ ਉਹ ਸਾਹਮਣੇ ਆਇਆ।
ਹੂੰ ਹੂੰ ਜੀ। ਹੂੰ
ਕਹਿੰਦੇ ਵੀ ਖਾਤਿਆਂ 'ਚ ਪੈਸੇ ਪਾਏ ਨੇ, 24 ਘੰਟਿਆਂ 'ਚ ਵਾਪਸ ਵੀ ਲੈ ਲਏ ਨੇ।
ਜੀ। ਦੇਖੋ, ਅਗਲਿਆਂ ਦੇ ਕੋਲ ਪੈਸੇ ਹੈ ਨਹੀਂ ਸੀ, ਉਹ ਗਲਤੀ ਨਾਲ ਪੈ ਗਏ।
ਅੱਛਾ।
ਜਿੱਦਾਂ ਬੈਂਕ ਵਾਲੇ ਨਹੀਂ ਕਰਦੇ ਹੁੰਦੇ ਕਈ ਵਾਰੀ ਕਿ ਪੈਸੇ ਪਾ ਦੇਣੇ, ਬੰਦੇ ਨੂੰ ਬੜੀ ਖੁਸ਼ੀ ਹੋਣੀ, ਯਾਰ ਮੇਰੇ ਖਾਤੇ ਦੇ ਵਿੱਚ ਕਿੱਥੋਂ ਆ ਗਿਆ, ਮੁੜ ਕੇ ਵਾਪਸ ਫੇਰ ਕੱਢ ਲੈਣੇ ਉਹਨੇ।
ਹਾਂ। ਹੂੰ 15 ਲੱਖ ਤੇ ਨਹੀਂ ਆ ਗਿਆ। ਹੂੰ
ਕਿਉਂਕਿ ਇਹ ਹੁਣੇ ਹੀ ਨਵਾਂ ਇੱਕ ਕਾਨੂੰਨ ਆਇਆ ਕਿ ਖਾਤੇ ਦੇ ਵਿੱਚ ਪਾ ਕੇ ਬੈਂਕ ਕੱਢ ਵੀ ਸਕਦਾ, ਔਰ ਉਹ ਵੀ ਉਦੋਂ ਜਦੋਂ ਗਲਤੀ ਨਾਲ ਪਏ ਹੋਣ, ਇਹ ਨਹੀਂ ਵੀ ਤੁਹਾਡੇ ਪੈਸੇ ਕੱਢ ਲਵੇ, ਇਦਾਂ ਨਹੀਂ ਕੱਢ ਸਕਦਾ, ਠੀਕ ਹੈ ਨਾ।
ਹੂੰ ਹੂੰ ਜੀ। ਹੂੰ
ਔਰ ਉਹ ਜਿਹੜੇ 8900 ਤੁਸੀਂ ਖਿਡਾਰੀਆਂ ਦੀ ਗੱਲ ਕੀਤੀ ਹੈ, ਔਰ ਉਹਦੇ ਵਿੱਚ 2 ਕਰੋੜ 67 ਲੱਖ ਰੁਪਈਆ ਜਿਹੜਾ ਕਿ ਉਹ ਖਾਤਿਆਂ ਦੇ ਵਿੱਚ ਤਬਦੀਲ ਕੀਤਾ ਗਿਆ, ਉਸ ਤੋਂ ਬਾਅਦ ਵਾਪਸ ਉਹ ਰਿਵਰਸ ਸਵੀਪ ਕੀਤਾ ਗਿਆ।
ਹੂੰ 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 ਜੀ।
ਕਹਿਣਾ ਮਤਲਬ ਇਹ ਹੈ ਕਿ ਉਹਨਾਂ ਦੇ ਕੋਲ ਹੋ ਸਕਦਾ ਆਪਾਂ ਐਵੇਂ ਉਹਨਾਂ ਨੂੰ ਨਿੰਦੀ ਜਾਈਏ ਵਿਚਾਰਿਆਂ ਨੂੰ, ਹਾਂਜੀ, ਖਜ਼ਾਨਾ ਖਾਲੀ ਸੀ, ਖੜਕਾਉਂਦੇ ਰਹੇ 5 ਸਾਲ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ।
ਹੂੰ ਅੱਛਾ। ਓਹ। ਹੂੰ ਹਾਂ, ਸ਼ਾਇਰੀਆਂ ਦੇ ਨਾਲ।
ਹਾਂ, ਉਸ ਹੋਰ ਸੁਣੋ ਕਿ ਇਹ ਖਜ਼ਾਨਾ ਖਾਲੀ ਸੀ ਜੇਕਰ ਆ, ਤਾਂ ਫਿਰ ਉਹ ਜਿਹੜਾ 2.75 ਕਰੋੜ ਦੇ ਕਰੀਬ ਇਹ ਜਿਹੜਾ ਪੈਸਾ ਸੀ ਉਹ ਕਿੱਥੋਂ ਲਿਆਂਦਾ ਸੀਗਾ?
ਹੂੰ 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 ਬਿਲਕੁਲ ਸਹੀ।
ਇਸੇ ਕਰਕੇ ਉਹ ਕਹਿੰਦੇ ਕਿ ਭਾਈ ਸਿਰਫ ਤੁਹਾਨੂੰ ਖੁਸ਼ ਕਰਨਾ ਹੈ, ਖਿਡਾਰੀ ਖੁਸ਼ ਹੋ ਗਏ ਤੇ ਕੋਈ ਮੈਡਲ ਮੁਡਲ ਲੈ ਆਉਣਗੇ, ਸੋ ਇਸ ਕਰਕੇ ਨਾਲ ਹੀ ਪੈਸੇ ਉਹ ਲੈ ਲਏ ਵਾਪਸ।
ਹੂੰ ਹੂੰ
ਤੇ ਉਸ ਤੋਂ ਬਾਅਦ ਤੁਰੰਤ ਹੁਣ ਜਿਹੜੀ ਤੁਸੀਂ ਸ਼ੇਰੋ ਸ਼ਾਇਰੀ ਦੀ ਗੱਲ ਕੀਤੀ ਆ, ਜਦੋਂ ਬਜਟ ਪੇਸ਼ ਕਰਨਾ ਸੀ ਨਾ, ਤੇ ਉੱਥੇ ਜਿਹੜੇ ਨਵੇਂ-ਨਵੇਂ ਬਣੇ ਫਾਈਨਾਂਸ ਮਿਨਿਸਟਰ ਆ, ਉਹਨਾਂ ਨੇ ਵੀ ਸ਼ੇਰ ਸੁਣਾਏ, ਸਾਡੀ ਤਾਂ ਰੂਹ ਕੰਬ ਗਈ।
ਹੂੰ ਹੂੰ ਜੀ, ਹਾਂ।
ਹਾਂ, ਦਿਲ ਦਹਿਲ ਗਿਆ ਕਿ ਭਾਈ ਸਾਹਿਬ, ਇਹ ਸਾਡੇ ਮਗਰ ਜਿਹੜੇ ਸ਼ੇਰੋ ਸ਼ਾਇਰੀ ਵਾਲੇ ਫਾਈਨਾਂਸ ਮਿਨਿਸਟਰ ਪਏ ਆ, ਕਿਤੇ ਉਹੀ ਗੱਲ ਨਾ ਕਰਨ ਵੀ ਸਾਡਾ ਖਜ਼ਾਨਾ ਹੀ ਖਾਲੀ ਹੈ।
ਕਿਤੇ ਫੇਰ ਪਾਉਣਾ। ਹਾਂ।
ਪਰ ਚਲੋ ਹਾਲੇ ਤੱਕ ਤਾਂ ਉਹਨਾਂ ਨੇ ਨਹੀਂ ਕਿਹਾ ਕਿ ਸਾਡਾ ਖਜ਼ਾਨਾ ਖਾਲੀ ਹੈ, ਔਰ ਖਜ਼ਾਨਾ ਕਦੇ ਵੀ ਖਾਲੀ ਹੁੰਦਾ ਵੀ ਨਹੀਂ, ਕਿਉਂਕਿ ਲੋਕ ਸਵੇਰੇ ਉੱਠਦੇ ਆ, ਬਰੱਸ਼ ਲੈਂਦੇ ਆ ਤਾਂ ਟੈਕਸ ਦਿੰਦੇ ਆ, ਬ੍ਰੈਡ ਲੈਂਦੇ ਆ ਤਾਂ ਟੈਕਸ ਦਿੰਦੇ ਆ, ਦੁੱਧ ਲੈਂਦੇ ਆ ਤਾਂ ਟੈਕਸ ਦਿੰਦੇ ਆ, ਪਾਣੀ ਦੀ ਬੋਤਲ ਖਰੀਦਦੇ ਆ ਤਾਂ ਟੈਕਸ ਦਿੰਦੇ ਆ, ਪੈਟਰੋਲ ਖਰੀਦਦੇ ਤਾਂ ਟੈਕਸ, ਡੀਜ਼ਲ ਤਾਂ ਟੈਕਸ, ਰਾਤ ਨੂੰ ਰੋਟੀ ਤਾਂ ਟੈਕਸ, ਹੋਟਲ 'ਚ ਬੈਠ ਕੇ ਰੋਟੀ ਤਾਂ ਟੈਕਸ, ਜ਼ਹਿਰ ਤੱਕ ਖਰੀਦਣ ਦੇ ਲਈ ਟੈਕਸ ਲਿਆ ਜਾਂਦਾ ਹੈ।
ਹੂੰ। ਬਚਾਇਆ। ਹਾਂ। ਹੂੰ ਹੂੰ ਹੂੰ। ਤਾਂ ਟੈਕਸ ਦਿੰਦੇ ਆ। ਬਿਲਕੁਲ
ਫਿਰ ਕਿੱਦਾਂ ਕਹਿ ਸਕਦੇ ਖਜ਼ਾਨਾ ਖਾਲੀ ਹੈ?
ਜੀ, ਬਿਲਕੁਲ ਜੀ। ਖੈਰ, ਬਹੁਤ ਬਹੁਤੇ ਤੱਤੇ ਜਿਹੇ ਹੋ ਗਏ ਤੁਸੀਂ।
ਨਹੀਂ ਹੋਣਾ ਇਹ ਬੰਦਾ ਕਈ ਵਾਰੀ ਬੰਦਾ ਜਜ਼ਬਾਤੀ ਹੋ ਜਾਂਦਾ ਹੈ।
ਅੱਛਾ, ਬਾਦਲ ਸਾਹਿਬ ਵਾਲੀਆਂ ਫੀਲਿੰਗਾਂ, ਜਜ਼ਬਾਤੀ ਉਹ ਵੀ ਹੋਏ ਨੇ।
ਹਾਂਜੀ, ਉਹ ਵੀ ਹੋ ਗਏ।
ਹਾਂ, ਲੈ SYL ਗਾਣਾ ਸਿੱਧੂ ਮੂਸੇਵਾਲੇ ਦਾ ਬੈਨ ਹੋ ਗਿਆ, ਉਸ ਤੋਂ ਬਾਅਦ ਕੰਵਰ ਗਰੇਵਾਲ ਦਾ ਰਿਹਾਈ ਬੈਨ ਹੋ ਗਿਆ।
ਕਿਉਂ? ਹਾਂਜੀ ਜੀ,
ਅਗਲੇ ਥੋੜੇ ਕੁ ਦਿਨਾਂ ਬਾਅਦ ਜਾਗੇ ਜਜ਼ਬਾਤ ਉਹਨਾਂ ਦੇ, ਪਰ ਜਾਗੇ।
ਹਾਂਜੀ। ਆ ਦੇਖੋ, ਗੱਲ ਇਹ ਆ ਵੀ ਜਦੋਂ ਸੱਤਾ ਦੇ ਵਿੱਚੋਂ ਬਾਹਰ ਹੁੰਦੇ ਆ, ਸੱਤਾ ਸੁੱਖ ਨਹੀਂ ਮਿਲਦਾ, ਫਿਰ ਉਹ ਦੁਖੀ ਹੁੰਦੇ ਆ, ਫਿਰ ਉਹ ਸੰਘਰਸ਼ ਕਰਦੇ ਆ।
ਹੂੰ ਹੂੰ ਹੂੰ। ਹਾਂ, ਟਰੈਕਟਰ ਮਾਰਚ ਕਾ।
ਟਰੈਕਟਰ ਮਾਰਚ ਹੁਣ ਉਹਨਾਂ ਨੇ ਕਰਨਾ।
ਹੂੰ ਹੂੰ।
ਕਹਿੰਦੇ ਵੀ ਉਹ ਜਿਹੜੇ ਗਾਣੇ ਬੈਨ ਹੋਏ ਆ, ਅਸੀਂ ਉਹਨਾਂ ਨੂੰ ਲੈ ਕੇ ਟਰੈਕਟਰ ਮਾਰਚ ਕਰਨਾ।
ਜੀ।
ਗਾਣੇ ਪਹਿਲੀ ਵਾਰ ਬੈਨ ਨਹੀਂ ਹੋਏ, ਇਹ ਬੈਨ ਗਾਣੇ ਬਹੁਤ ਪਹਿਲਾਂ ਵੀ ਹੋਏ ਸੀ।
ਹੂੰ। ਜੀ।
ਇੱਕ ਗਾਣਾ ਹੰਸਰਾਜ ਹੰਸ ਦਾ ਆਇਆ ਸੀਗਾ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਗਾਣਾ ਉਹ ਵੀ ਬੈਨ ਹੋਇਆ ਸੀਗਾ।
ਹੂੰ ਹੂੰ। ਜੀ।
ਠੀਕ ਹੈ, ਕਹਿਣ ਦਾ ਮਤਲਬ ਹੈ ਕਿ ਇਹ ਸੰਘਰਸ਼ ਜਿਹੜਾ ਅੱਜ ਕਿਉਂ ਚੇਤੇ ਆਇਆ?
ਹੂੰ।
ਇਸ ਕਰਕੇ ਕਿ ਸਾਡੇ ਕੋਲ ਹੁਣ ਸੱਤਾ ਹੈ ਨਹੀਂ, ਅਸੀਂ ਹੁਣ ਰੜੇ ਮੈਦਾਨ 'ਚ ਬੈਠੇ ਹਾਂ, ਸਾਡੇ ਕੋਲ ਕੋਈ ਮੁੱਦਾ ਹੈ ਨਹੀਂ।
ਮੁੱਦਾ ਹੈ ਨਹੀਂ। ਹੂੰ
ਠੀਕ ਹੈ, ਗਾਣੇ ਬੈਨ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ। ਕਿਉਂ?
ਹੂੰ।
ਕਿ ਲੋਕਾਂ ਨੂੰ ਆਪਣੀ ਗੱਲ ਕਹਿਣ ਦਾ ਵੀ ਕੋਈ ਅਧਿਕਾਰ ਨਹੀਂ।
ਜੀ।
ਕਲਾਕਾਰ ਇਹ ਕੋਈ ਜਿੰਨੇ ਵੀ ਹੁੰਦੇ ਨੇ, ਇਹਨਾਂ ਨੂੰ ਤੇ ਆਪਣੀ ਗੱਲ ਕਹਿ ਲੈਣ ਦੇਣੀ ਚਾਹੀਦੀ ਹੈ, ਕਿਉਂਕਿ ਇਹ ਲੋਕ ਤੁਹਾਨੂੰ ਤੁਹਾਡੀ ਸੱਚਾਈ ਦੱਸਦੇ ਨੇ, ਤੁਹਾਨੂੰ ਤੁਹਾਡਾ ਅਕਸ ਦਿਖਾਉਂਦੇ ਨੇ।
ਬਿਲਕੁਲ।
ਇਹ ਕਲਾਕਾਰ ਸਮਾਜ ਦਾ ਸ਼ੀਸ਼ਾ ਹੁੰਦੇ ਨੇ। ਇਹਨਾਂ ਦੇ ਉੱਪਰ ਜੇਕਰ ਪਾਬੰਦੀਆਂ ਲੱਗਦੀਆਂ ਰਹੀਆਂ ਤਾਂ ਸੱਚਮੁੱਚ ਸੱਚਾਈ ਜਿਹੜੀ ਆ ਇਸ ਸ਼ੀਸ਼ੇ ਦੇ ਵਿੱਚੋਂ ਦਿਸਣੀ ਹੈ, ਉਹ ਤਿੜਕ ਜਾਵੇਗੀ। ਤੁਸੀਂ ਸੱਚਾਈ ਨੂੰ ਭਾਲਦੇ ਭਾਲਦੇ ਬੁੱਢੇ ਹੋ ਜਾਓਗੇ, ਤੁਹਾਡੇ ਹੱਕ ਵੀ ਮਰਨੇ ਆ, ਤੁਹਾਡੀ ਸੱਚ ਦੀ ਆਵਾਜ਼ ਵੀ ਮਰਨੀ ਆ। ਸੋ ਇਹਨਾਂ ਆਵਾਜ਼ਾਂ ਨੂੰ ਉੱਠਣ ਦਿਓ, ਵਧਣ ਦਿਓ, ਫੁੱਲਣ ਦਿਓ।
ਜੋਗੀ ਜੀ, ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਜਿਹੜੀਆਂ ਸੋਚਣ ਤੇ ਮਜਬੂਰ ਕਰ ਦਿੰਦੀਆਂ ਨੇ, ਹੈਰਾਨ ਕਰ ਦਿੰਦੀਆਂ ਨੇ।
ਜੀ। ਹੂੰ
ਵੈਸੇ ਕੋਈ ਨਵੀਂ ਗੱਲ ਤਾਂ ਹੈ ਨਹੀਂ, ਇੰਡੀਆ 'ਚ ਤਾਂ ਜੱਗੋ ਤੇਰਵੀਆਂ ਹੁੰਦੀਆਂ ਹੀ ਰਹਿੰਦੀਆਂ ਹੈ ਨਾ।
ਹੂੰ ਹੁੰਦੇ ਰਹਿੰਦੇ ਆ, ਬਿਲਕੁਲ ਬਿਲਕੁਲ।
ਸੋ ਯੂਪੀ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ ਔਰ ਉਸ ਵੀਡੀਓ ਦੇ ਮੁਤਾਬਕ ਜਿਹੜੇ ਐਮਐਲਏ ਸਾਹਿਬ ਨੇ ਯੂਪੀ ਦੇ ਔਰ ਉਸ ਏਰੀਆ ਦੇ ਐਮਐਲਏ ਤੇ ਨਗਰ ਕੌਂਸਲ ਪ੍ਰਧਾਨ ਜਿਹੜੇ ਨੇ, ਚਿੱਕੜ ਚ ਨਹਾ ਰਹੇ ਨੇ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਵੀ ਸਾਡੇ ਵੀ ਹਨਾ ਰੱਬਾ ਰੱਬਾ ਮੀਂਹ ਵਰਾ, ਸਾਡੀ ਕੋਠੀ ਦਾਣੇ ਪਾ।
ਹੂੰ ਮੀਂਹ ਪੈ ਜਾਵੇ। ਹਾਂ, ਕੋਈ ਸਮਾਂ ਹੁੰਦਾ ਸੀ ਕਿ ਜਦੋਂ ਪਿੰਡਾਂ ਦੇ ਵਿੱਚ ਕੁੜੀਆਂ ਰਲ ਮਿਲ ਕੇ ਗੁੱਡੀ ਬਣਾਉਂਦੀਆਂ ਹੁੰਦੀਆਂ ਸੀ, ਗੁੱਡੀ ਫੂਕ ਕੇ ਆਉਂਦੀਆਂ ਹੁੰਦੀਆਂ ਸੀਗੀਆਂ, ਔਰ ਫਿਰ ਮੀਂਹ ਪੈਂਦਾ ਹੁੰਦਾ ਸੀ ਤੇ ਇਹਨਾਂ ਦੇ ਗੁੱਡੀ ਫੂਕਣ ਦਾ ਨਾ ਪ੍ਰਬੰਧ ਹੋਊਗਾ, ਚਿੱਕੜ ਦੇ ਵਿੱਚ ਨਹਾਉਣ ਦਾ ਹੋਊਗਾ।
ਹੂੰ ਹੂੰ ਹੂੰ। ਜੀ, ਸਾੜਦੀਆਂ ਸੀ। ਹੂੰ। ਜੀ। ਤੇ ਐਮਐਲਏ ਸਾਹਿਬ ਤੇ ਚਿੱਕੜ ਆਪਣੇ ਆਪ ਤੇ ਪਵਾਈ ਜਾ ਰਹੇ ਨੇ।
ਦੇਖੋ, ਗੱਲ ਇਹ ਆ ਕਿ ਉਹ ਕਹਿੰਦੇ ਵੀ ਲੋਕੀ ਪਾਉਣ, ਚੰਗਾ ਨਹੀਂ ਲੱਗਣਾ, ਆਪਣੇ ਆਪ ਹੀ ਪਾ ਲਓ।
ਅੱਛਾ।
ਕਿਸੇ ਦੀ ਕਹਿੰਦੇ ਬੇਸ਼ਰਮ ਦੀ ਡੁੱਲ ਗਈ ਦਾਲ, ਕਹਿੰਦਾ ਅਸੀਂ ਤਾਂ ਡੋਲ ਡੋਲ ਕੇ ਖਾਈਦੀ ਆ।
ਜੀ।
ਸੋ ਕਹਿਣ ਦਾ ਮਤਲਬ ਹੈ ਕਿ ਇਹਨਾਂ ਵਾਸਤੇ ਖਾਸ ਕਰਕੇ ਜਿਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਆ, ਉੱਥੇ ਇਦਾਂ ਦੇ ਅੰਧ ਵਿਸ਼ਵਾਸਾਂ ਦੇ ਲਈ ਬਹੁਤ ਥਾਂ ਆ।
ਹੂੰ ਹੂੰ ਬਿਲਕੁਲ।
ਇਹ ਤਾਂ ਰਾਫਲ ਵਰਗੇ ਜਹਾਜ਼ਾਂ ਦੇ ਉੱਪਰ ਵੀ ਨਿੰਬੂ ਮਿਰਚਾਂ ਟੰਗ ਕੇ ਉਹਦਾ ਆਗਾਜ਼ ਕਰਵਾਉਂਦੇ ਆ, ਉਦਘਾਟਨ ਕਰਦੇ ਆ, ਔਰ ਫਿਰ ਇੱਥੇ ਚਿੱਕੜ ਦੇ ਵਿੱਚ ਨਹਾਉਣ ਨੂੰ ਕੋਈ ਬਹੁਤੀ ਜੱਗੋਂ ਤੇਰਵੀਂ ਵਜੋਂ ਨਹੀਂ ਲੈਣਾ ਚਾਹੀਦਾ।
ਹੂੰ ਹੂੰ
ਪਰ ਇਹ ਸੋਚਣਾ ਜ਼ਰੂਰ ਚਾਹੀਦਾ ਕਿ ਜੇਕਰ ਤੁਹਾਡੇ ਆਗੂ ਇਸ ਤਰ੍ਹਾਂ ਦੇ ਕੰਮ ਕਰਨਗੇ ਮੀਂਹ ਪਵਾਉਣ ਦੇ ਵਾਸਤੇ, ਮੀਂਹ ਚਿੱਕੜ 'ਚ ਨਹਾਤਿਆਂ ਨਹੀਂ ਪੈਣੇ, ਮੀਂਹ ਇਸ ਤਰ੍ਹਾਂ ਨਹੀਂ ਪੈਣੇ, ਮੀਂਹਾਂ ਦੇ ਵਾਸਤੇ ਧਰਤੀ ਦਾ ਰਕਬਾ ਜੰਗਲ ਹੇਠਾਂ ਲਿਆਉਣਾ ਪੈਣਾ, ਫੇਰ ਪੈਣੇ ਆ।
ਹੂੰ ਜੀ। ਹੂੰ ਹੂੰ ਬਿਲਕੁਲ ਸਹੀ। ਹੂੰ
ਤੇ ਜੇਕਰ ਅਸੀਂ ਜੰਗਲ ਕੱਟ ਚੱਟ ਲਏ ਤਾਂ ਫਿਰ ਮੀਂਹ ਕਿੱਥੋਂ ਭਾਲਦੇ, ਭਾਵੇਂ ਚਿੱਕੜ ਦੀ ਬਜਾਏ ਜਿੱਥੇ ਮਰਜ਼ੀ ਰੁਲਦੇ ਰਹੋ।
ਹੂੰ ਹੈ ਨਾ, ਪਰ ਦੇਖਿਆ ਜਾਵੇ ਸੜਕਾਂ ਦੇ ਬਾਅਦ 'ਚ ਜਿਹੜਾ ਚਿੱਕੜ ਹੋਣਾ ਹੈ, ਉਹਦਾ ਕੀ ਪ੍ਰਬੰਧ ਹੈ?
ਬਿਲਕੁਲ ਸਹੀ ਗੱਲ ਹੈ ਕਿ ਜਿਹੜਾ ਮੀਂਹ ਪੈ ਜਾਣਾ, ਬਾਹਰਲੇ ਮੁਲਕਾਂ ਦੇ ਵਿੱਚ ਵੀ ਤਾਂ ਮੀਂਹ ਪੈਂਦਾ ਹੀ ਆ, ਕਿੱਥੇ ਜਾਂਦਾ ਪਾਣੀ?
ਹੂੰ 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 ਹੂੰ
ਪਲਾਂ ਦੇ ਵਿੱਚ ਫੁਰਰ ਹੋ ਜਾਂਦਾ। ਔਰ ਸਾਡੇ ਮੀਂਹ ਇੱਕ ਦਿਨ ਪੈਂਦਾ ਔਰ 15 ਦਿਨ ਪਾਣੀ ਨਹੀਂ ਸੜਕਾਂ ਤੋਂ ਜਾਂਦਾ।
ਚਿੱਕੜ।
ਹਾਂਜੀ, ਸੋ ਇਹ ਜਿਹੜੀਆਂ ਗੱਲਾਂ ਨੇ ਸਾਨੂੰ ਸੋਚਣਾ ਪਏਗਾ, ਸਾਨੂੰ ਆਪਣੇ ਮੁਲਕ ਨੂੰ ਅੱਗੇ ਵਧਾਉਣ ਦੇ ਵਾਸਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਨੀਆਂ ਪੈਣਗੀਆਂ, ਕਿਉਂਕਿ ਲੋਕ ਜਿਹੜੇ ਨੇ ਹੁਣ ਲੋਕ ਜਾਗਰੂਕ ਹੋ ਗਏ ਨੇ।
ਹਾਂ। ਹੂੰ ਜੀ।
ਲੋਕਾਂ ਦੇ ਅੰਦਰ ਜਿਹੜੀ ਗੱਲ ਆ ਨਾ, ਹੁਣ ਉਹ ਅੰਦਰ ਹੀ ਨਹੀਂ ਰਹਿੰਦੀ, ਹੁਣ ਲੋਕੀ ਮਨ ਦੀ ਭੜਾਸ ਕੱਢਦੇ ਆ।
ਹੂੰ ਬਿਲਕੁਲ ਸਹੀ।
ਹੁਣ ਇਹ ਲੋਕ ਆਪਣੇ ਅੰਦਰ ਗੱਲ ਨਹੀਂ ਰੱਖਦੇ, ਤੇ ਤੁਸੀਂ ਵੀ ਕਿਤੇ ਆਪਣੇ ਅੰਦਰ ਕੋਈ ਗੱਲਬਾਤ ਲੁਕੋ ਕੇ ਨਾ ਰੱਖਿਓ, ਤੁਸੀਂ ਆਪਣੇ ਮਨ ਦੀ ਭੜਾਸ ਕੱਢ ਸਕਦੇ ਹੋ।
ਹੂੰ ਜੀ।
ਕੀ ਹੈ ਤੁਹਾਡੇ ਦਿਲ ਦੇ ਅੰਦਰ, ਤੁਸੀਂ ਸਾਨੂੰ ਦੱਸ ਸਕਦੇ ਹੋ। ਪ੍ਰੋਗਰਾਮ ਖੱਟੀਆਂ ਮਿੱਠੀਆਂ ਦੇ ਵਿੱਚ ਤੁਹਾਡੇ ਵਾਸਤੇ ਇੱਕ ਪਲੇਟਫਾਰਮ ਅਸੀਂ ਬਣਾਇਆ, ਔਰ ਮਨ ਦੀ ਭੜਾਸ ਦੇ ਵਿੱਚ ਤੁਸੀਂ ਸਾਨੂੰ ਇੱਕ ਨਿੱਕੀ ਜਿਹੀ ਵੀਡੀਓ ਬਣਾ ਕੇ ਭੇਜੋ। ਆਪਣਾ ਮੋਬਾਈਲ ਫੋਨ ਇਹ ਇਸ ਤਰ੍ਹਾਂ ਰੱਖ ਲੈਣਾ, ਫੜ ਲੈਣਾ ਔਰ ਉਹਦੇ ਨਾਲ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ।
ਹੂੰ
ਸਾਡਾ ਨੰਬਰ ਜਿਹੜਾ ਹੈਗਾ ਜੀ 931 661 2100, ਇਹਦੇ ਉੱਪਰ ਤੁਸੀਂ ਭੇਜ ਸਕਦੇ ਹੋ ਔਰ ਸਾਨੂੰ ਇੰਤਜ਼ਾਰ ਹੈਗਾ ਤੁਹਾਡੀਆਂ ਵੀਡੀਓਜ਼ ਦਾ।
2100 ਜੀ।
ਵੈਸੇ ਇੱਕ ਮਨਪ੍ਰੀਤ ਸਿੰਘ ਮੰਨਾ ਹੁਣੀ ਹੈਗੇ ਆ, ਉਹ ਬਹੁਤ ਲੀਡਰਾਂ ਦੇ ਮਗਰ ਨਹਾ ਧੋ ਕੇ ਪਏ ਹੋਇਆ, ਔਰ ਸੱਚੀ ਵੀ ਹੁੰਦੀ ਉਹਨਾਂ ਦੀ, ਇਹ ਨਹੀਂ ਕਹਿੰਦੇ ਕਿ ਆਪਾਂ ਐਵੇਂ ਹੀ ਬੋਲਦੇ ਆ, ਸੱਚੀਆਂ ਵੀ ਗੱਲਾਂ ਹੁੰਦੀਆਂ, ਕਈ ਸਟੀਕ ਗੱਲਾਂ ਵੀ ਕਈ ਕਰ ਜਾਂਦੇ ਆ।
ਹੂੰ ਉਹ ਬਹੁਤ ਭੜਾਸ ਕੱਢਦੇ ਆ। ਹੂੰ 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 ਜੀ।
ਸੋ ਇਸ ਵੇਲੇ ਮਨ ਦੀ ਭੜਾਸ ਦੇ ਵਿੱਚ ਉਹਨਾਂ ਦੀ ਇੱਕ ਵੀਡੀਓ ਆਈ ਹੈ ਤੇ ਆਪਾਂ ਉਹ ਦੇਖ ਲਈਏ ਪਹਿਲਾਂ।
ਹੂੰ ਬਿਲਕੁਲ ਜੀ।
ਜਿਸ ਦਿਨ ਦੀ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਬਣੀ ਆ, ਮੈਂ ਆਪਣੇ ਮਨ ਦੇ ਵਿੱਚ ਇੱਕ ਫੈਸਲਾ ਕੀਤਾ ਸੀਗਾ ਕਿ 6 ਮਹੀਨੇ ਇਹਨਾਂ ਦੇ ਉੱਤੇ ਕੋਈ ਨੁਕਤਾਚੀਨੀ ਨਾ ਕੀਤੀ ਜਾਵੇ, ਇਹਨਾਂ ਨੂੰ ਸਮਾਂ ਦਿੱਤਾ ਜਾਵੇ, ਕਿਉਂਕਿ ਤੰਤਰ ਜਿਹੜਾ ਪਿਛਲੇ 15-20 ਸਾਲਾਂ ਦਾ ਪੰਜਾਬ ਦਾ ਵਿਗੜਿਆ ਸੀਗਾ, ਉਹਨੂੰ ਠੀਕ ਕਰਨ ਲਈ ਵੀ ਟਾਈਮ ਚਾਹੀਦਾ। ਪਰ ਜਦੋਂ ਜਦੋਂ ਵੀ ਕੋਈ ਪੰਜਾਬ ਜਾਂ ਪੰਜਾਬੀਆਂ ਨਾਲ ਧੱਕੇ ਜਾਂ ਧੋਖੇ ਵਾਲਾ ਫੈਸਲਾ ਆਉਂਦਾ ਤੇ ਮੈਂ ਜ਼ਰੂਰ ਬੋਲਦਾ ਔਰ ਅੱਗੋਂ ਵੀ ਬੋਲਦਾ ਰਹੂੰਗਾ। ਮੈਂ ਗੱਲ ਕਰਨ ਲੱਗਾ ਕਿ ਜਿਹੜਾ ਕੱਲ ਫੈਸਲਾ ਕੀਤਾ ਗਿਆ ਕਿ ਰਾਘਵ ਚੱਡਾ ਨੂੰ ਪੰਜਾਬ ਦੀ ਸਲਾਹਕਾਰ ਕਮੇਟੀ ਦਾ ਚੇਅਰਮੈਨ ਬਣਾ ਦਿੱਤਾ ਗਿਆ ਕਿ ਪੰਜਾਬ ਦੇ ਜਿਹੜੇ ਫੈਸਲੇ ਉਹ ਰਾਘਵ ਚੱਡਾ ਲਊਗਾ, ਉਹਦੀ ਕਮੇਟੀ ਲਊਗੀ, ਇਹ ਤੇ ਉਹ ਹਾਲਤ ਹੋਈ ਵੋਟਾਂ ਤੇ ਅਸੀਂ ਪਾਈਆਂ ਸੀ ਭਗਵੰਤ ਮਾਨ ਨੂੰ ਕਿ ਉਂਗਲੀਆਂ ਟੁੱਟ ਗਈਆਂ ਮੇਰੀਆਂ ਉਸ ਪੱਥਰ ਨੂੰ ਤਰਾਸ਼ਦੇ ਤਰਾਸ਼ਦੇ, ਜਦੋਂ ਸੂਰਤ ਬਣ ਗਈ ਮੇਰੇ ਯਾਰ ਦੀ ਤੇ ਉਸ ਦੇ ਖਰੀਦਦਾਰ ਆ ਗਏ। ਐਡੀ ਵੱਡੀ ਪੋਸਟ ਬਿਨਾਂ ਚੋਣ ਲੜੇ, ਬਿਨਾਂ ਚੋਣ ਜਿੱਤੇ ਸਾਰਾ ਸਿਸਟਮ, ਸਾਰੀ ਸਟੇਟ ਕੱਲ੍ਹ ਤੋਂ ਉਹੀ ਚਲਾਊਗਾ। ਔਰ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਤੇ ਉਹਨਾਂ ਦੇ ਬਾਕੀ ਜਿਹੜੇ 91 MLA ਆ ਕਿ ਰਾਘਵ ਚੱਡਾ ਨੂੰ ਪੰਜਾਬ ਦੇ ਫੈਸਲੇ ਲੈਣ ਦਾ ਅਧਿਕਾਰ ਲੋਕ ਰਾਏ ਲਏ ਬਿਨਾਂ ਤੁਸੀਂ ਕਿਵੇਂ ਦੇ ਸਕਦੇ ਹੋ? ਕੀ ਇਹ ਪੰਜਾਬ ਦੇ ਹਿੱਤ ਦੇ ਵਿੱਚ ਫੈਸਲਾ ਵਾ? ਤੇ ਜੇ ਮੈਂ ਕੇਜਰੀਵਾਲ ਹੋਣਾ ਨੂੰ ਵੀ ਪੁੱਛਣਾ ਚਾਹੁੰਦਾ, ਜਿਨ੍ਹਾਂ ਦੀ ਹਦਾਇਤ ਦੇ ਉੱਤੇ, ਜਿਨ੍ਹਾਂ ਦੇ ਜਿਹੜੇ ਮੂੰਹ ਬੋਲੇ ਹੁਕਮ ਆ ਉਹਦੇ ਉੱਤੇ ਜਿਹੜਾ ਚੇਅਰਮੈਨ ਲਾਇਆ ਗਿਆ, ਕਿ ਜੇ ਰਾਘਵ ਚੱਡਾ ਇੰਨਾ ਹੀ ਕਾਬਲ ਸੀਗਾ ਤੇ 2020 ਤੋਂ ਉਹ ਤੁਹਾਡੀ ਸਰਕਾਰ ਦੇ ਵਿੱਚ MLA ਆ, ਫਿਰ ਉਹਨੂੰ ਆਪਣੀ ਸਰਕਾਰ ਦੇ ਵਿੱਚ ਮੰਤਰੀ ਬਣਾ ਲੈਂਦੇ ਜਾਂ ਉੱਥੇ ਉਹਨੂੰ ਕੋਈ ਇਹੋ ਜਿਹਾ ਮਹਿਕਮਾ ਜਾਂ ਇਹੋ ਜਿਹੀ ਕਮੇਟੀ ਬਣਾ ਕੇ ਚੇਅਰਮੈਨ ਲਾ ਦਿੰਦੇ। ਕੀ ਸਾਰੇ ਜਿਹੜੇ ਤਜਰਬੇ ਉਹ ਪੰਜਾਬ ਤੋਂ ਹੀ ਕਿਉਂ ਕੀਤੇ ਜਾਂਦੇ ਆ? ਪੰਜਾਬ ਨੂੰ ਇੱਕ ਲੈਬੋਰਟਰੀ ਵਜੋਂ ਕਿਉਂ ਵਰਤਿਆ ਜਾ ਰਿਹਾ? ਜੇ ਲੋਕਾਂ ਨੇ ਤੁਹਾਡੇ ਤੇ ਭਰੋਸਾ ਪ੍ਰਗਟ ਕੀਤਾ, ਲੋਕਾਂ ਨੇ ਤੁਹਾਡੇ ਤੇ ਇਤਬਾਰ ਕੀਤਾ, ਤੇ ਪੰਜਾਬ ਨੂੰ ਤਜਰਬਿਆਂ ਲਈ ਨਾ ਰੱਖੋ। ਔਰ ਦੂਜੇ ਪਾਸੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਡੀ ਨੀਅਤ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂਗਾ, ਪਰ ਤੁਹਾਡੀ ਨੀਤੀ ਦੇ ਉੱਤੇ ਸ਼ੰਕੇ ਜ਼ਰੂਰ ਨੇ। ਅੱਜ ਮੈਂ ਕਿਸੇ ਅਫਸਰ ਕੋਲ ਬੈਠਾ ਸੀਗਾ ਔਰ ਉੱਥੇ ਗੱਲਾਂ ਗੱਲਾਂ 'ਚ ਗੱਲ ਚੱਲੀ ਤੁਹਾਡੇ ਮਾੜੇ ਚੰਗੇ ਕੰਮਾਂ ਦੀ ਕਿ ਜਿਹੜੇ ਤੁਸੀਂ ਇਹਨਾਂ 3 ਮਹੀਨਿਆਂ ਦੇ ਵਿੱਚ ਕੀਤੇ, ਔਰ ਉਹ ਬੰਦਾ ਅੱਗੋਂ ਕਹਿੰਦਾ ਕਿ CM ਜਿੱਦਾਂ ਦਾ ਮਰਜ਼ੀ ਹੈ, ਲੋਕ ਉਹਨੂੰ ਜੋ ਮਰਜ਼ੀ ਕਹਿਣ, ਪਰ ਉਹ ਇਮਾਨਦਾਰ ਹੈ, ਉਹ ਇੱਕ ਨਿੱਕੇ ਪੈਸੇ ਦਾ ਰਵਾਂਦਾਰ ਨਹੀਂ ਹੈ। ਔਰ ਮੈਂ ਵੀ ਇਹ ਮੰਨਦਾ ਕਿ ਸਟੇਟ ਨੂੰ CM ਚਾਹੀਦਾ ਵੀ ਇਹੋ ਜਿਹਾ ਸੀਗਾ। ਅੱਜ ਤੱਕ, ਕੱਲ੍ਹ ਨੂੰ ਕਿਸੇ ਦੀ ਬੁੱਧੀ ਭ੍ਰਿਸ਼ਟ ਹੋ ਜੇ, ਕੁਝ ਨਹੀਂ ਕਿਹਾ ਜਾ ਸਕਦਾ, ਅੱਜ ਤੱਕ ਤੁਸੀਂ ਬਿਲਕੁਲ ਇਮਾਨਦਾਰ ਹੋ ਔਰ ਮੈਂ 100% ਉਸ ਅਫਸਰ ਦੀਆਂ ਗੱਲਾਂ ਦੇ ਨਾਲ ਸਹਿਮਤ ਹਾਂ। ਪਰ ਦੂਜੀ ਚੀਜ਼ ਮੈਂ ਵੀ ਕਹਿਣਾ ਚਾਹੁੰਦਾ, ਦੂਜੀ ਗੱਲ ਕਿ ਕਰਪਸ਼ਨ ਕੇਵਲ ਪੈਸੇ ਦੀ ਨਹੀਂ ਹੁੰਦੀ ਮਾਨ ਸਾਹਿਬ, ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਨਾ ਵੀ ਇੱਕ ਕਰਪਸ਼ਨ ਹੈ। ਲੋਕਾਂ ਨੇ ਜੋ ਅਧਿਕਾਰ ਤੁਹਾਨੂੰ ਦਿੱਤੇ, ਤੁਸੀਂ ਪਲੇਟ ਦੇ ਵਿੱਚ ਪਾ ਕੇ ਖੈਰਾਤ ਵਾਂਗੂ ਅੱਗੇ ਵੰਡ ਰਹੇ ਹੋ, ਉਹ ਵੀ ਇੱਕ ਭ੍ਰਿਸ਼ਟਾਚਾਰ ਹੈ। ਤੁਸੀਂ ਲੋਕ ਹਿੱਤ ਫੈਸਲੇ ਲਏ, ਉਹਦੇ ਲਈ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ, ਜਿਹਦੇ ਵਿੱਚ ਸੀਗਾ ਇੱਕ MLA ਇੱਕ ਪੈਨਸ਼ਨ। ਬਿਜਲੀ ਤੁਸੀਂ ਲੋਕਾਂ ਨੂੰ ਮੁਫਤ ਕੀਤੀ, ਗਰੀਬ ਲੋਕਾਂ ਨੂੰ ਬਹੁਤ ਜ਼ਿਆਦਾ ਮਹਿੰਗੀ ਸੀਗੀ ਬਿਜਲੀ, ਉਹ ਵੀ ਤੁਹਾਡਾ ਫੈਸਲਾ ਜਿਹੜਾ ਸ਼ਲਾਘਾਯੋਗ ਹੈ। ਐਕਸੀਡੈਂਟ ਜਦੋਂ ਕਿਸੇ ਦਾ ਹੋ ਜਾਂਦਾ, ਤੁਹਾਡੀ ਸਰਕਾਰ ਨੇ ਫੈਸਲਾ ਲਿਆ ਕਿ ਉਹਦਾ ਜਿਹੜਾ ਇਲਾਜ ਹੈ ਸਰਕਾਰ ਵੱਲੋਂ ਫ੍ਰੀ ਕਰਾਇਆ ਜਾਊਗਾ, ਉਹ ਵੀ ਫੈਸਲਾ ਤੁਹਾਡਾ ਵਧੀਆ ਸੀਗਾ। ਇੱਕ ਸ਼ਹੀਦ ਨੂੰ, ਇੱਕ ਜੇ ਫੌਜੀ ਜਾਂ ਕੋਈ ਪੁਲਿਸ ਵਾਲਾ ਸ਼ਹੀਦ ਹੁੰਦਾ, ਚਾਹੇ ਉਹ ਸਿਪਾਹੀ ਵੀ ਹੈ, 1 ਕਰੋੜ ਰੁਪਈਆ ਉਹਦੇ ਪਰਿਵਾਰ ਨੂੰ ਤੁਸੀਂ ਦੇਣਾ, ਉਹਦੇ ਲਈ ਵੀ ਤੁਹਾਡਾ ਧੰਨਵਾਦ ਹੈ। ਕਰਪਸ਼ਨ ਦੇ ਉੱਤੇ ਤੁਸੀਂ ਫੈਸਲਾ ਲਿਆ, ਜਿਹੜਾ ਤੁਸੀਂ ਕਰਪਟ ਲੋਕਾਂ ਨੂੰ ਫੜ ਫੜ ਕੇ ਅੰਦਰ ਦੇ ਰਹੇ ਹੋ। ਪਰ ਉਹਦੇ 'ਚ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਵੇਂ ਤੁਸੀਂ ਕੈਪਟਨ ਨੂੰ ਕਹਿੰਦੇ ਸੀ ਨਾ ਕਿ ਛੋਟੀਆਂ ਮੱਛੀਆਂ ਫੜਦਾ, ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦਾ, ਅੱਜ ਤੱਕ 3 ਮਹੀਨਿਆਂ 'ਚ ਵੱਡੇ ਮਗਰਮੱਛ ਨੂੰ ਤੁਸੀਂ ਹੱਥ ਨਹੀਂ ਪਾਇਆ। 2, 4, 5 ਦਿਨਾਂ 'ਚ ਮੈਂ ਵੀ ਕਿਸੇ ਨਾ ਕਿਸੇ ਦਾ ਖੁਲਾਸਾ ਕਰੂੰਗਾ ਔਰ ਬਿਲਕੁਲ ਜਾਇਜ਼ ਕਰੂੰਗਾ। ਫਿਰ ਵੀ ਜੋ ਤੁਸੀਂ ਕਰਪਸ਼ਨ ਦੇ ਉੱਤੇ ਨੀਤੀ ਅਪਣਾਈ ਆ, ਤੁਹਾਡਾ ਉਹਦੇ ਲਈ ਵੀ ਪੰਜਾਬੀ ਜਿਹੜੇ ਉਹ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਆ।
ਔਰ ਮੱਤੇਵਾੜਾ ਜੰਗਲ ਜਿਹੜਾ ਲੋਕਾਂ ਦੀ ਡਿਮਾਂਡ ਸੀਗੀ, ਜਿਹੜੀ ਹਰਿਆਲੀ ਨੂੰ ਉੱਥੋਂ ਉਜਾੜਨ ਦਾ ਪ੍ਰੋਗਰਾਮ ਸੀਗਾ, ਉਹ ਤੁਸੀਂ ਸਮਝੌਤਾ ਰੱਦ ਕੀਤਾ। ਪੰਜਾਬੀਆਂ ਸਾਰਿਆਂ ਹੀ ਤੁਹਾਡਾ ਧੰਨਵਾਦ ਕੀਤਾ। ਔਰ ਇਹਦੇ ਨਾਲ ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਮੱਤੇਵਾੜਾ ਜਿਹੜਾ ਜੰਗਲ ਉਹ ਬਚਾਇਆ ਗਿਆ, ਜਿਹੜਾ ਉੱਥੇ ਇੰਡਸਟਰੀਅਲ ਪਾਰਕ ਲੱਗਣਾ ਸੀਗਾ ਉਹ ਲੋਕਾਂ ਦੀ ਸਹਿਮਤੀ ਦੇ ਨਾਲ, ਜਿਹਦੇ ਨਾਲ ਕਿਸਾਨਾਂ ਨੂੰ ਵੀ ਫਾਇਦਾ ਹੋਵੇ, ਪੰਜਾਬੀਆਂ ਨੂੰ ਵੀ ਫਾਇਦਾ ਹੋਵੇ, ਕਿਸੇ ਉਸ ਜਗ੍ਹਾ ਦੇ ਉੱਤੇ ਵੀ ਲਾਇਆ ਜਾਵੇ ਔਰ ਇੰਡਸਟਰੀਅਲ ਪਾਰਕ ਵੀ ਲੈ ਕੇ ਆਇਆ ਜਾਵੇ। ਜੰਗਲਾਂ ਦੇ ਨਾਲ ਨਾਲ ਇੰਡਸਟਰੀ ਤੇ ਕਾਰੋਬਾਰ ਜਿਹੜਾ ਉਹ ਵੀ ਬਹੁਤ ਜ਼ਰੂਰੀ ਆ। ਉਹਦੇ ਨਾਲ ਹੀ ਬੇਰੁਜ਼ਗਾਰੀ ਜਿਹੜੀ ਦੂਰ ਹੋ ਸਕਦੀ ਆ, ਉਹਦੇ ਨਾਲ ਹੀ ਲੋਕਾਂ ਦੀ ਗਰੀਬੀ ਦੂਰ ਹੋ ਸਕਦੀ ਆ। ਉਹਨਾਂ ਚੀਜ਼ਾਂ ਲਈ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਜਿਹੜੇ ਤੁਸੀਂ ਲੋਕ ਹਿੱਤ ਤੇ ਲੋਕ ਰਾਏ ਨਾਲ ਫੈਸਲੇ ਲਏ। ਪਰ ਕਈ ਫੈਸਲੇ ਤੁਸੀਂ ਗਲਤ ਕੀਤੇ, ਜਿਹਦੇ ਵਿੱਚ ਸਭ ਤੋਂ ਵੱਧ ਤੁਹਾਡਾ ਵਿਰੋਧ ਹੋਇਆ, ਜਿਹਦੇ ਨਾਲ ਤੁਹਾਡਾ ਕਿਤੇ ਨਾ ਕਿਤੇ ਗ੍ਰਾਫ ਵੀ ਡਿੱਗਿਆ ਸੀਗਾ। ਨੌਲੇਜ ਸ਼ੇਅਰਿੰਗ ਜਿਹੜਾ ਤੁਸੀਂ MOU sign ਕੀਤਾ ਸੀਗਾ, ਮੈਂ ਪਹਿਲਾਂ ਵੀ ਇੱਕ ਦਿਨ ਕਿਹਾ ਸੀਗਾ ਜਦੋਂ ਇਹ ਸਾਈਨ ਕੀਤਾ ਗਿਆ ਸੀਗਾ ਕਿ ਨੌਲੇਜ ਸ਼ੇਅਰ ਕਰਨ ਲਈ ਸਮਝੌਤੇ ਦੀ ਕੀ ਲੋੜ ਸੀਗੀ, ਬਿਨਾਂ ਸਮਝੌਤੇ ਤੋਂ ਵੀ ਇੱਕ ਦੂਜੇ ਦੇ ਨਾਲ ਨੌਲੇਜ ਸ਼ੇਅਰ ਹੋ ਸਕਦੀ ਆ, ਉਹਦੇ ਲਈ ਬਾਉਂਡ ਕਿਉਂ ਹੋਣਾ, ਪੰਜਾਬੀਆਂ ਨੂੰ ਬੰਨਿਆ ਕਿਉਂ ਗਿਆ? ਦੂਜਾ ਫੈਸਲਾ ਤੁਹਾਡਾ ਰਾਜ ਸਭਾ ਦੇ ਮੈਂਬਰ ਜਿਹੜੇ ਤੁਸੀਂ ਬਾਹਰੀ ਤੇ ਗੈਰ ਲੋਕ ਸੇਵਕ ਜਿਹੜੇ ਉਹ ਚੁਣੇ, ਉਹਦਾ ਵੀ ਲੋਕਾਂ ਨੇ ਵਿਰੋਧ ਕੀਤਾ ਔਰ ਕਿਤੇ ਨਾ ਕਿਤੇ ਲੋਕਾਂ ਦੇ ਦਿਲ ਦੇ ਵਿੱਚ ਉਹ ਦੁੱਖ ਲੱਗਾ ਸੀਗਾ ਉਹਨਾਂ ਨੂੰ, ਜਿਹਦਾ ਨਤੀਜਾ ਤੁਹਾਨੂੰ ਸੰਗਰੂਰ ਦੇ ਵਿੱਚ ਦੇਖਣ ਨੂੰ ਮਿਲਿਆ ਕਿ 3 ਮਹੀਨੇ ਤੁਹਾਡੀ ਸਰਕਾਰ ਨੂੰ ਹੋਏ ਨੂੰ ਆਏ ਤੇ 3 ਮਹੀਨਿਆਂ ਬਾਅਦ ਹੀ ਲੋਕਾਂ ਦੇ ਵਿੱਚ ਇਹ ਹਾਲ ਹੋ ਗਿਆ ਤੁਹਾਡੇ ਗ੍ਰਹਿ ਜ਼ਿਲ੍ਹੇ ਦੇ ਵਿੱਚ। ਤੇ ਹੁਣ ਜਿਹੜਾ ਤੁਸੀਂ ਫੈਸਲਾ ਲਿਆ ਰਾਘਵ ਚੱਡਾ ਨੂੰ ਸਲਾਹਕਾਰ ਲਾ ਕੇ, ਮੈਂ ਪੁਰਜ਼ੋਰ ਇਹਦਾ ਵਿਰੋਧ ਕਰਦਾ, ਕਿਉਂਕਿ ਇਹ ਫੈਸਲਾ ਜਿਹੜਾ ਉਹ ਲੋਕ ਪੱਖੀ ਨਹੀਂ ਹੈ, ਇਹ ਪੰਜਾਬ ਪੱਖੀ ਨਹੀਂ ਹੈ। ਮੈਨੂੰ ਤੇ ਇਹ ਵੀ ਸ਼ੱਕ ਹੈ ਕਿ ਤੁਸੀਂ ਇਹਨੂੰ ਰੱਦ ਕਰਕੇ ਜਿਹੜਾ ਮੱਤੇਵਾੜਾ ਜੰਗਲ ਵਾਲਾ ਫੈਸਲਾ ਰੱਦ ਕੀਤਾ, ਉਹਦੇ ਨਾਲ ਤੁਸੀਂ ਲੋਕਾਂ ਦੇ ਲੋਕ ਹਿੱਤੀ ਹੋਣ ਦਾ ਪ੍ਰਮਾਣ ਦਿੱਤਾ, ਪਰ ਇਹਦੀ ਆੜ ਦੇ ਵਿੱਚ ਰਾਘਵ ਚੱਡਾ ਨੂੰ ਸਲਾਹਕਾਰ ਚੁਣ ਰਿਹਾ ਔਰ ਉਹਦੇ ਲਈ ਉਹ ਫੈਸਲਾ ਤੁਸੀਂ, ਮੈਂ ਮੰਨਦਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਿ ਉਹ ਤੁਸੀਂ ਤਾਂ ਰੱਦ ਕੀਤਾ ਕਿ ਲੋਕਾਂ ਦੀ ਰਾਏ ਵੰਡੀ ਜਾਵੇ ਔਰ ਸਲਾਹਕਾਰ ਵਾਲਾ ਜਿਹੜਾ ਮੁੱਦਾ ਵਾ ਇਹਨੂੰ ਉੱਠਣ ਹੀ ਨਾ ਦਿੱਤਾ ਜਾਵੇ। ਤੇ ਮੁੱਦਾ ਬਣਾਉਣਾ ਵੀ ਕਿਹਨੇ ਸੀਗਾ, ਮੁੱਦਾ ਉਠਾਉਣਾ ਵੀ ਕਿਹਨੇ ਆ? ਕਿਉਂਕਿ ਵਿਰੋਧੀ ਧਿਰ ਦੇ ਜਿਹੜੇ 18 MLA ਆ, ਉਹ ਥਰ ਥਰ ਜਿਹੜੀ ਵਿਰੋਧੀ ਧਿਰ ਆ ਤੁਹਾਡੇ ਤੋਂ ਕੰਬਦੀ ਫਿਰਦੀ ਆ ਤੁਹਾਡੀ ਵਿਜੀਲੈਂਸ ਤੋਂ, ਕਿਉਂਕਿ ਉਹਨਾਂ ਦੇ ਕੀਤੇ ਪਾਪ ਡਰਾਉਂਦੇ ਆ ਜਿਹੜੇ ਪਿਛਲੇ 5 ਤੋਂ 15 ਸਾਲਾਂ ਦੇ ਵਿੱਚ ਉਹਨਾਂ ਕੀਤੇ ਆ। ਪੰਜਾਬ ਦੀ ਇਹ ਬਦਕਿਸਮਤੀ ਹੈ ਕਿ ਪਹਿਲੀ ਸਰਕਾਰ 'ਚ ਜਿਹੜੀ ਵਿਰੋਧੀ ਧਿਰ ਸੀ ਉਹ ਰਲ ਮਿਲ ਕੇ ਮੈਚ ਖੇਡਦੀ ਸੀ, ਤੇ ਹੁਣ ਵਾਲੀ ਜਿਹੜੀ ਵਿਰੋਧੀ ਧਿਰ ਆ ਉਹ ਆਪਣੀਆਂ ਚੋਰੀਆਂ ਕਰਕੇ ਤੁਹਾਡੀ ਪੁਲਿਸ ਦੇ ਅੱਗੇ ਲੱਗ-ਲੱਗ ਭੱਜੀ ਫਿਰਦੀ ਆ। ਇਹ ਵੀ ਪੰਜਾਬ ਦੀ ਬਦਕਿਸਮਤੀ ਆ। ਪਰ ਤੁਸੀਂ ਖੁਦ ਹੀ, ਤੁਸੀਂ ਸਰਕਾਰ ਹੋ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਆਪੋਜੀਸ਼ਨ ਦਾ ਰੋਲ ਸਮਝਦੇ ਹੋ, ਤੁਹਾਨੂੰ ਜਿਹੜੀਆਂ ਚੀਜ਼ਾਂ ਬੁਰੀਆਂ ਲੱਗਦੀਆਂ ਤੁਸੀਂ ਖੁਦ ਹੀ ਭਗਵੰਤ ਮਾਨ ਜੀ ਉਹਦਾ ਵਿਰੋਧ ਕਰਿਆ ਕਰੋ। ਜਿਹੜਾ ਕੰਮ ਗਲਤ ਹੋ ਜੇ, ਦਿੱਲੀ ਤੋਂ ਜੇ ਕੋਈ ਫੈਸਲਾ ਆਉਂਦਾ ਤੇ ਉਹਦਾ ਵਿਰੋਧ ਵੀ ਆਪਣੀ ਦਲੇਰੀ ਨਾਲ ਕਰਿਆ ਕਰੋ, ਜਿਵੇਂ ਤੁਸੀਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਕਰਦੇ ਸੀਗੇ। ਸੋ ਮੇਰੀ ਬੇਨਤੀ ਹੈ, ਲੋਕਾਂ ਤੁਹਾਨੂੰ ਬੜੇ ਵਿਸ਼ਵਾਸ ਦੇ ਨਾਲ ਚੁਣਿਆ, ਉਹਨਾਂ ਦੇ ਨਾਲ ਧੋਖਾ ਨਾ ਹੋਣ ਦਿਓ। ਨਿੱਕੀਆਂ ਨਿੱਕੀਆਂ ਸਹੂਲਤਾਂ ਤੁਸੀਂ ਪੰਜਾਬੀਆਂ ਨੂੰ ਦਿੰਦੇ ਹੋ ਔਰ ਉਹਦੇ ਬਦਲੇ ਜਿਹੜੇ ਆ ਉਹ ਵੱਡੇ ਵੱਡੇ ਗੱਫੇ ਜਿਹੜੇ ਦਿੱਲੀ ਨੂੰ ਤੁਸੀਂ ਦੇਣੇ ਸ਼ੁਰੂ ਕਰ ਦਿੱਤੇ। ਬਾਬਾ ਬੁੱਲ੍ਹੇ ਸ਼ਾਹ ਕਿਤੇ ਲਿਖਦੇ ਆ ਕਿ ਵਾਰੇ ਵਾਰੇ ਜਾਈਏ ਉਹਨਾਂ ਦੇ ਜਿਹੜੇ ਮਾਰਨ ਗੱਪ ਛੜੱਪ, ਕੌਡੀ ਲੱਭੀ ਦੇ ਦੇਵਣ ਤੇ ਬੁਗਚਾ ਘਊ ਕੱਪ। ਮਤਲਬ ਛੋਟੇ ਛੋਟੇ ਕੰਮ ਕਰਕੇ, ਮੈਂ ਨਹੀਂ ਕਹਿੰਦਾ ਤੁਸੀਂ ਕੰਮ ਛੋਟੇ ਕੀਤੇ ਹੋਣਗੇ, ਪਰ ਜਿਹੜੇ ਤੁਸੀਂ ਦਿੱਲੀ ਵਾਲਿਆਂ ਲਈ ਕੰਮ ਕਰ ਰਹੇ ਹੋ, ਚਾਹੇ ਉਹ ਰਾਜ ਸਭਾ ਮੈਂਬਰ ਹੈ, ਚਾਹੇ ਉਹ ਨੌਲੇਜ ਸ਼ੇਅਰ ਹੈ, ਚਾਹੇ ਸਲਾਹਕਾਰ ਕਮੇਟੀ ਦਾ ਚੇਅਰਮੈਨ ਦਿੱਲੀ ਦਾ ਲਾਉਣਾ, ਉਹਦੇ ਸਾਹਮਣੇ ਫੈਸਲੇ ਛੋਟੇ ਲੱਗਦੇ ਨੇ। ਇੱਕ ਪਾਸੇ ਤੇ ਮਾਨ ਸਾਹਿਬ, ਮੈਂ ਤੁਹਾਨੂੰ ਯਾਦ ਕਰਾਉਣ ਲੱਗਾ ਜੇ ਪਰਸੋਂ ਦੀ ਗੱਲ ਆ, ਤੁਸੀਂ ਕਹਿੰਦੇ ਹੋ ਕਿ ਮੈਂ ਪੰਜਾਬ ਦੀ ਪਾਈ ਪਾਈ ਬਚਾਉਣੀ ਆ, ਮੈਂ ਪੰਜਾਬ ਦਾ ਪੈਸਾ ਪੈਸਾ ਬਚਾਉਣਾ ਵਾ। ਪਰਸੋਂ ਤੁਸੀਂ ਇੱਕ ਫੈਸਲਾ ਲਿਆ, ਐਮਐਲਏ ਦਾ ਭੱਤਾ ਜਿਹੜਾ ਟਰੈਵਲਿੰਗ ਅਲਾਉਂਸ ਹੈ ਉਹਨਾਂ ਦਾ, ਉਹਨੂੰ ਘਟਾ ਕੇ ਤੁਸੀਂ ਕਿਹਾ ਕਿ ਮੈਂ 2.5 ਕਰੋੜ ਰੁਪਈਆ ਸਰਕਾਰ ਦਾ ਬਚਾ ਲਿਆ। ਉੱਥੇ ਤੁਹਾਡੇ ਇਸ ਸਲਾਹਕਾਰ ਬਣਾਉਣ ਵਾਲੇ ਫੈਸਲੇ ਦੇ ਨਾਲ ਪੰਜਾਬ ਦੇ ਫੈਸਲਿਆਂ ਤੇ ਵੀ ਅਸਰ ਪਊਗਾ। ਉਹਦੇ ਨਾਲ ਨਾਲ ਸਲਾਹਕਾਰ ਲੱਗਣ ਦੇ ਨਾਲ ਵਿੱਤੀ ਖਰਚਾ, ਕੋਠੀ, ਸਿਕਿਉਰਿਟੀ, ਆਫਿਸ, ਸਟਾਫ ਔਰ ਜਿਹੜਾ ਹੋਰ ਤਾਮ ਝਾਮ ਤੇ ਉਹਦੇ ਖਰਚਾ ਹੋਣਾ ਵਾ, 2-2.5 ਕਰੋੜ ਰੁਪਈਆ ਮੇਰੇ ਅੰਦਾਜ਼ੇ ਦੇ ਅਨੁਸਾਰ ਮਹੀਨੇ ਦਾ ਪਊਗਾ। ਸੋ ਮੇਰੀ ਇਹ ਬੈਲੈਂਸ ਜਾਂ ਤੁਸੀਂ ਜੇ ਬਚਾਉਂਦੇ ਹੋ ਤਾਂ ਉਹਨਾਂ ਨੂੰ ਬਚਾ ਕੇ ਰੱਖੋ ਨਾ, ਇਧਰੋਂ ਬਚਾ ਕੇ ਆਪਾਂ ਉਧਰ ਵੰਡੀ ਨਾ ਜਾਈਏ ਤੇ ਲੁਟਾਈ ਨਾ ਜਾਈਏ। ਉੱਥੇ ਵੀ ਤੁਸੀਂ ਦੇਖੋ ਕਿ ਰਾਘਵ ਚੱਡਾ ਦੀ ਸਿਕਿਉਰਿਟੀ ਦੇ ਉੱਤੇ, ਕੋਠੀ ਦੇ ਉੱਤੇ ਕਿੰਨਾ ਖਰਚ ਹੋ ਰਿਹਾ ਵਾ। ਸੋ ਮੇਰੀ ਅਖੀਰ 'ਚ ਤੁਹਾਨੂੰ ਬੇਨਤੀ ਹੈ ਤੇ ਸਲਾਹ ਵੀ ਕਿ ਫੈਸਲੇ ਲੋਕ ਹਿੱਤ ਲਓ, ਲੋਕ 2027 ਦੇ ਵਿੱਚ ਵੀ ਤੁਹਾਨੂੰ ਮੁੱਖ ਮੰਤਰੀ ਬਣਾ ਦੇਣਗੇ। ਨਾ ਤੁਹਾਨੂੰ ਕੋਈ ਸਰਕਾਰ ਤੋਂ ਲਾਹ ਸਕਦਾ ਜੇ ਲੋਕ ਹਿੱਤ ਫੈਸਲੇ ਲਓਗੇ, ਤੇ ਨਾ ਲੋਕਾਂ ਦੇ ਦਿਲਾਂ ਦੇ ਵਿੱਚੋਂ। ਤੇ ਅੱਖਾਂ ਮੀਟ ਕੇ ਫੈਸਲਾ ਜਾਂ ਹੁਕਮ ਨਾ ਮੰਨੋ। ਕੱਲ ਮੈਂ ਦੇਖਿਆ ਸੀਗਾ ਕਿ ਰਾਘਵ ਚੱਡਾ ਤੁਹਾਡੇ ਪੈਰੀ ਪੈ ਰਿਹਾ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਨਰਿੰਦਰ ਮੋਦੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਕਿਸੇ ਵੇਲੇ 8-9 ਸਾਲ ਪਹਿਲਾਂ ਉਹ ਅਡਵਾਨੀ ਦੇ ਪੈਰੀ ਪਏ ਸੀਗੇ ਔਰ ਐਡਾ ਵੱਡਾ ਲੀਡਰ, ਐਡੇ ਵੱਡੇ ਲੀਡਰ ਲਾਲ ਕਿਸ਼ਨ ਅਡਵਾਨੀ ਕਿਤੇ ਲੱਭੇ ਹੀ ਨਹੀਂ ਉਸ ਤੋਂ ਬਾਅਦ ਆ। ਕਿਤੇ ਉਹ ਹਾਲ ਤੁਹਾਡਾ ਨਾ ਹੋ ਜਾਵੇ। ਅਖੀਰ 'ਚ ਮੈਂ ਇਹ ਕਹਿ ਕੇ ਸਮਾਪਤੀ ਕਰਨ ਲੱਗਾ ਤੇ ਤੁਹਾਡੀ ਜੋ ਹਾਲਤ ਨਜ਼ਰ ਆਉਂਦੀ ਹੈ ਨਾ, ਉਹਦੇ ਵਿੱਚ ਕਿਸੇ ਸ਼ਾਇਰ ਨੇ ਖੂਬ ਲਿਖਿਆ, ਉਹ ਹਾਲਤ ਨਾ ਬਣਾਓ ਆਪਣੀ, ਪੰਜਾਬੀਆਂ ਲਈ ਪੰਜਾਬੀ ਹੋ, ਦਲੇਰ ਰਹੋ, ਪੰਜਾਬੀਆਂ ਦੇ ਹੱਕ 'ਚ ਫੈਸਲੇ ਲਓ। ਉਹ ਸ਼ਾਇਰ ਲਿਖਦਾ ਹੈ, ਮੈਂ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਜੋ ਤੁਹਾਡੇ ਮਨ ਦੇ ਵਿੱਚ ਵਲਵਲਾ, ਸ਼ਾਇਦ ਤੁਸੀਂ ਉਹਨੂੰ ਪੂਰਾ ਕਰਨਾ ਚਾਹੁੰਦੇ ਹੋ, ਪਰ ਤੁਹਾਡੀ ਮਜਬੂਰੀ ਬਣ ਗਈ ਆ ਕਿ वो जो ख्वाब थे मेरे ज़हन में, वो जो ख्वाब थे मेरे ज़हन में, ना मैं कह सका ना मैं लिख सका, कि ज़ुबान मिली तो कटी हुई, कि कलम मिला तो बिका हुआ।
ਤੇ ਲਓ ਜੀ, ਇਹ ਸੀ ਮਨ ਦੀ ਭੜਾਸ ਤੇ ਹੁਣ ਆਪਾਂ ਚੱਲੀਏ।
ਬਿਲਕੁਲ ਜੀ, ਹੁਣ ਆਪਾਂ ਵੀ ਬਥੇਰੀ ਮਨ ਦੀ ਭੜਾਸ ਕੱਢ ਲਈ ਆ।
ਹਾਂ।
ਹਾਂਜੀ, ਹੋ ਗਏ ਪੈਸੇ ਪੂਰੇ। ਤੇ ਹਾਂ, ਲਓ ਜੀ, ਫਿਰ ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਖੱਟੀਆਂ ਮਿੱਠੀਆਂ ਕਰਦੇ ਰਵਾਂਗੇ, ਇਸੇ ਤਰ੍ਹਾਂ ਹੀ ਆਉਂਦੇ ਰਵਾਂਗੇ, ਮਿਲਦੇ ਰਵਾਂਗੇ।
ਆਹੋ, ਦਿਹਾੜੀ ਪੈ ਗਈ। ਜੀ।
ਫਿਲਹਾਲ ਅੱਜ ਦੀ ਮੁਲਾਕਾਤ ਇੱਥੇ ਖਤਮ, ਤਾਂ ਫਿਰ ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੇ ਮੈਨੂੰ ਰੀਮਾ ਨੂੰ। ਸ਼ੁਕਰੀਆ।
ਖੱਟੀਆਂ ਮਿੱਠੀਆਂ।